ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਮੇਰੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਨੋਟੀਫਿਕੇਸ਼ਨਸ ਨੇ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਜਿਹੜੇ ਸਾਡੇ ਚੈਨਲ ਤੇ ਅੱਜ ਫਸਟ ਟਾਈਮ ਆਏ ਨੇ, ਉਹਨਾਂ ਨੂੰ ਆਪਾਂ ਦੱਸ ਦੇਣਾ ਚਾਹੁੰਦੇ ਹਾਂ, ਆਪਾਂ ਆਪਣੇ ਚੈਨਲ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼, ਨਾਲ ਦੀ ਨਾਲ ਜੀ ਸੱਚੀਆਂ ਹੱਡਬੀਤੀਆਂ, ਨਾਲ ਦੀ ਨਾਲ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਆ ਜੀ। ਜਿਹੜੀ ਅੱਜ ਦੀ ਵੀਡੀਓ ਆ ਜੀ, ਉਹ ਇੱਕ ਮੋਟੀਵੇਸ਼ਨਲ ਵੀਡੀਓ ਆ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਗੱਲ ਕਰਾਂਗੇ ਕਿ ਜਿਹੜਾ ਕਰਮਾਂ 'ਚ ਲਿਖਿਆ ਹੁੰਦਾ, ਜਿਹੜਾ ਭਾਗਾਂ 'ਚ ਲਿਖਿਆ ਹੁੰਦਾ, ਕੀ ਕੋਈ ਉਹਨੂੰ ਮਿਟਾ ਸਕਦਾ ਆ? ਕੀ ਕੋਈ ਉਹਨੂੰ ਬਦਲ ਸਕਦਾ ਆ? ਕਿਸੇ ਨੇ ਬਿਲਕੁਲ ਹੀ ਸੱਚ ਕਿਹਾ ਹੈ ਕਿ ਕਿਸੇ ਦੀ ਚੁਗਲੀ ਕਰਨਾ, ਬੁਰਾਈ ਕਰਨਾ, ਨਿੰਦਿਆ ਕਰਨਾ, ਕਿਸੇ ਨਾਲ ਜਲਨ ਤੇ ਈਰਖਾ ਰੱਖਣਾ ਤੁਹਾਡੇ ਜਿਹੜੇ ਜੀ ਅੱਗੇ ਜਿਹੜੀ ਸਫਲਤਾ ਆ, ਤੁਹਾਡੀ ਤਰੱਕੀ ਦੇ ਰਸਤਿਆਂ ਦੇ ਵਿੱਚ ਰੁਕਾਵਟ ਪੈਦਾ ਕਰਦਾ ਆ। ਸਭ ਚੀਜ਼ਾਂ ਤੁਹਾਡੇ ਜੀਵਨ ਤੇ ਗਹਿਰਾ ਪ੍ਰਭਾਵ ਪਾਉਂਦੀਆਂ ਨੇ। ਅੱਜ ਦੀ ਕਹਾਣੀ ਬਹੁਤ ਹੀ ਦਿਲਚਸਪ ਹੋਣ ਵਾਲੀ ਹੈ ਜੀ, ਜਿਸ ਤੋਂ ਅਸੀਂ ਇਹ ਸਿੱਖਾਂਗੇ ਕਿ ਜਿਹੜੀ ਚੀਜ਼ ਕਰਮਾਂ 'ਚ ਹੋਵੇ, ਭਾਗਾਂ 'ਚ ਹੋਵੇ, ਜੋ ਕੁਝ ਵੀ ਸਾਡੇ ਜਨਮ ਤੋਂ ਪਹਿਲਾਂ ਲਿਖਿਆ ਜਾ ਚੁੱਕਾ ਹੁੰਦਾ ਹੈ, ਕੀ ਉਸ ਨੂੰ ਮਿਟਾਇਆ ਜਾ ਸਕਦਾ ਹੈ? ਸੋ ਆਪਾਂ ਜਾਣਾਂਗੇ ਜੀ ਇਸ ਕਹਾਣੀ ਦੇ ਰਾਹੀਂ। ਸੋ ਕਹਾਣੀ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਆ, ਪਲੀਜ਼ ਤੁਸੀਂ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਜੀ। ਬਹੁਤ ਇੰਟਰਸਟਿੰਗ story ਆ। ਜਦੋਂ ਮੈਂ ਸੁਣੀ ਸੀ ਤੇ ਮੈਨੂੰ ਵੀ ਲੱਗਿਆ ਕਿ ਮੈਂ ਕਿਹਾ ਮੈਂ ਆਪਣੇ ਵਿਊਅਰਸ ਦੇ ਨਾਲ ਜ਼ਰੂਰ ਸ਼ੇਅਰ ਕਰਨੀ ਆ ਜੀ। ਸੋ ਇਸ ਕਰਕੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਸੱਚੀ ਬਹੁਤ ਜ਼ਿਆਦਾ ਇੰਟਰਸਟਿੰਗ ਆ। ਸੋ ਆਪਾਂ ਕਰਦੇ ਹਾਂ ਜੀ ਵੀਡੀਓ ਨੂੰ ਸਟਾਰਟ। ਪਿੰਡ ਦੇ ਵਿੱਚ ਜੀ ਇੱਕ ਕਿਸਾਨ ਤੇ ਉਹਦੀ ਘਰਵਾਲੀ ਜੀ ਰਹਿੰਦੇ ਹੁੰਦੇ ਨੇ ਇੱਕ ਘਰ ਦੇ ਵਿੱਚ। ਉਹਨਾਂ ਦੇ ਕੋਈ ਹਜੇ ਜਵਾਕ ਨਹੀਂ ਹੁੰਦਾ ਜੀ। ਵਿਆਹ ਨੂੰ ਕਾਫੀ ਟਾਈਮ ਹੋ ਜਾਂਦਾ ਆ। ਸੋ ਇਦਾਂ ਹੀ ਜੀ ਟਾਈਮ ਬੀਤਦਾ ਜਾਂਦਾ, ਚਲੋ ਪਰਮਾਤਮਾ ਦੀ ਮਿਹਰ ਹੁੰਦੀ ਆ ਜੀ, ਜਿਹੜਾ ਉਹ ਕਿਸਾਨ ਹੁੰਦਾ ਆ, ਉਹਨਾਂ ਦੇ ਘਰ ਇੱਕ ਬੱਚਾ ਜਨਮ ਲੈਂਦਾ ਆ, ਮੁੰਡੇ ਦਾ ਜਨਮ ਹੁੰਦਾ ਜੀ ਉਹਨਾਂ ਦੇ ਘਰ ਦੇ ਵਿੱਚ। ਜਿਹੜਾ ਉਹ ਕਿਸਾਨ ਹੁੰਦਾ ਆ ਜੀ, ਉਹ ਬਹੁਤ ਜ਼ਿਆਦਾ ਅਮੀਰ ਨਹੀਂ ਹੁੰਦਾ। ਸੋ ਜਦੋਂ ਉਹਨਾਂ ਦੇ ਘਰ 'ਚ ਇੱਕ ਬੱਚੇ ਦਾ ਜਨਮ ਹੁੰਦਾ, ਮੁੰਡਾ ਹੁੰਦਾ ਆ ਜੀ, ਸਾਰਾ ਪਿੰਡ ਉਹਨਾਂ ਨੂੰ ਵਧਾਈਆਂ ਦੇਣ ਆਉਂਦਾ ਜੀ ਕਿ ਉਹਨਾਂ ਦੇ ਬਹੁਤ ਟਾਈਮ ਬਾਅਦ ਬੱਚਾ ਹੋਇਆ ਵਾ। ਸੋ ਸਾਰੇ ਪਿੰਡ ਦੇ ਜਿਹੜੇ ਲੋਕ ਆ ਵਧਾਈਆਂ ਦੇਣ ਆਉਂਦੇ ਨੇ। ਸੋ ਉਸ ਦਿਨ ਕੀ ਹੁੰਦਾ ਜੀ, ਉਹਨਾਂ ਦੇ ਘਰ ਇੱਕ ਮਹਾਤਮਾ ਆਉਂਦੇ ਨੇ ਤੇ ਮਹਾਤਮਾ ਜੀ ਜਦੋਂ ਆਉਂਦੇ ਨੇ, ਉਹ ਕਿਸਾਨ ਨੂੰ ਕਹਿੰਦੇ ਨੇ ਕਿ ਭੋਜਨ ਛਕਵਾਓ ਸਾਨੂੰ, ਉਹਨਾਂ ਨੂੰ ਭੁੱਖ ਲੱਗੀ ਹੋਈ ਸੀ। ਸੋ ਜੀ ਉਸ ਦਿਨ ਬਹੁਤ ਖੁਸ਼ ਸੀਗਾ ਕਿਸਾਨ, ਕਿਉਂਕਿ ਵਿਆਹ ਤੋਂ ਕਾਫੀ ਟਾਈਮ ਬਾਅਦ ਉਹਨਾਂ ਦੇ ਘਰ ਇੱਕ ਜਵਾਕ ਹੁੰਦਾ ਆ। ਸੋ ਇਸ ਕਰਕੇ ਜੀ ਉਹ ਮਹਾਤਮਾ ਨੂੰ ਖੁਸ਼ੀ-ਖੁਸ਼ੀ ਆਪਣੇ ਘਰ ਦੇ ਵਿੱਚ ਲੈ ਕੇ ਆਉਂਦੇ ਨੇ ਜੀ। ਉਹ ਮਹਾਤਮਾ ਨੂੰ ਭੋਜਨ ਵੀ ਕਰਵਾਉਂਦੇ ਨੇ ਤੇ ਮਹਾਤਮਾ ਨੂੰ ਕਹਿੰਦੇ ਨੇ ਕਿ ਤੁਸੀਂ ਕਿਰਪਾ ਕਰਕੇ ਜੋ ਸਾਡਾ ਇਹ ਬੱਚਾ ਹੋਇਆ ਆ ਤੇ ਤੁਸੀਂ ਇਹਦਾ ਨਾਮਕਰਨ ਕਰਕੇ ਜਾਓ। ਕੀ ਹੁੰਦਾ ਜੀ, ਜੋ ਮਹਾਤਮਾ ਜੀ ਹੁੰਦੇ ਨੇ ਉਹ ਬੱਚੇ ਨੂੰ ਆਪਣੀ ਗੋਦ ਦੇ ਵਿੱਚ ਲੈਂਦੇ ਨੇ ਤੇ ਉਸ ਬੱਚੇ ਦੇ ਬਾਂਹ ਤੇ ਇੱਕ ਨਿਸ਼ਾਨ ਹੁੰਦਾ ਆ।
ਇਸ ਨਿਸ਼ਾਨ ਨੂੰ ਦੇਖ ਕੇ ਮਹਾਤਮਾ ਜੀ ਹੈਰਾਨ ਪਰੇਸ਼ਾਨ ਜਿਹੇ ਹੋ ਜਾਂਦੇ ਨੇ। ਸੋ ਕਿਸਾਨ ਉਹਨਾਂ ਨੂੰ ਪੁੱਛਦਾ ਹੈ ਜੀ ਕਿ ਮਹਾਤਮਾ ਜੀ ਨੂੰ ਕਿ ਤੁਸੀਂ ਇੰਨੇ ਹੈਰਾਨ ਜਿਹੇ ਕਿਉਂ ਹੋ ਗਏ ਹੋ, ਕਿ ਕੋਈ ਟੈਨਸ਼ਨ ਵਾਲੀ ਗੱਲ ਆ ਹਨਾ, ਤੇ ਤੁਸੀਂ ਸਾਨੂੰ ਦੱਸੋ। ਤੇ ਪਰ ਜੀ ਜਿਹੜੇ ਮਹਾਤਮਾ ਜੀ ਹੁੰਦੇ ਨੇ ਉਹ ਕਿਸਾਨ ਨੂੰ ਕਹਿੰਦੇ ਨੇ, ਨਹੀਂ ਨਹੀਂ, ਮੈਂ ਉਦਾਂ ਹੈਰਾਨ ਨਹੀਂ ਹੈਗਾ, ਮੈਂ ਤਾਂ ਬਹੁਤ ਖੁਸ਼ ਆ ਕਿ ਤੁਹਾਡੇ ਬੱਚੇ ਦੇ ਬਾਂਹ ਦੇ ਉੱਤੇ ਜਿਹੜਾ ਇਹ ਚਿੰਨ੍ਹ ਵਾ, ਇਹ ਰਾਜਯੋਗ ਦਾ ਚਿੰਨ੍ਹ ਆ। ਇਹ ਦਰਸਾਉਂਦਾ ਆ ਕਿ ਤੁਹਾਡਾ ਬੱਚਾ ਜਦੋਂ 16 ਸਾਲ ਦੀ ਉਮਰ ਦਾ ਹੋਊਗਾ ਤੇ ਉਸ ਦਾ ਵਿਆਹ ਇਸ ਰਾਜ ਦੇ ਰਾਜੇ ਦੀ ਰਾਜਕੁਮਾਰੀ ਨਾਲ ਹੋਵੇਗਾ, ਉਸ ਦੀ ਧੀ ਨਾਲ ਹੋਵੇਗਾ ਜੀ। ਸੋ ਤੁਹਾਡਾ ਜਿਹੜਾ ਬੇਟਾ ਆ ਉਹ 16 ਸਾਲ ਤੋਂ ਬਾਅਦ ਜਦੋਂ ਰਾਜਕੁਮਾਰ ਦੀ ਧੀ ਦੇ ਨਾਲ ਜਦੋਂ ਵਿਆਹ ਹੋਊਗਾ ਤੇ ਉਹਦਾ ਸਾਰਾ ਜੋ ਰਾਜ ਭਾਗ ਆ ਉਹ ਤੁਹਾਡਾ ਬੱਚਾ ਸੰਭੂਗਾ। ਸੋ ਇਹਦੇ ਕਰਮਾਂ 'ਚ ਰਾਜ ਯੋਗ ਲਿਖਿਆ ਹੋਇਆ ਵਾ। ਸੋ ਕਿਸਾਨ ਇਹ ਗੱਲ ਸੁਣ ਕੇ ਬਹੁਤ ਖੁਸ਼ ਵੀ ਹੁੰਦਾ ਤੇ ਬਹੁਤ ਹੈਰਾਨ ਵੀ ਹੁੰਦਾ ਤੇ ਉਹ ਮਹਾਤਮਾ ਜੀ ਨੂੰ ਕਹਿੰਦਾ ਕਿ ਮੈਂ ਤਾਂ ਇੱਕ ਮਾਮੂਲੀ ਕਿਸਾਨ ਆ ਤੇ ਆਪਣੀ ਧੀ ਦਾ ਵਿਆਹ ਮੇਰੇ ਪੁੱਤਰ ਨਾਲ ਕਿਵੇਂ ਕਰਵਾ ਸਕਦਾ ਆ? ਸੋ ਮਹਾਤਮਾ ਜੀ ਕਹਿੰਦੇ ਨੇ ਕਿ ਤੇਰੇ ਬੇਟੇ ਦੇ ਕਰਮਾਂ 'ਚ ਇਹੀ ਕੁਝ ਲਿਖਿਆ ਆ ਤੇ ਇਹਨੂੰ ਮਿਲ ਕੇ ਹੀ ਰਹੂਗਾ, ਕਿਉਂਕਿ ਭਾਗਾਂ ਦਾ ਲਿਖਿਆ ਕੋਈ ਨਹੀਂ ਮੋੜ ਸਕਦਾ। ਸੋ ਚਲੋ ਜੀ, ਕਿਸਾਨ ਤੇ ਉਹਦੀ ਘਰ ਵਾਲੀ ਬਹੁਤ ਖੁਸ਼ ਹੁੰਦੇ ਨੇ। ਖੁਸ਼ ਹੋਣਾ ਵੀ ਬਣਦਾ ਆ ਜੀ। ਕੋਈ ਵੀ ਮਾਂ-ਬਾਪ ਜਦੋਂ ਆਪਣੇ ਬੱਚੇ ਲਈ ਇਦਾਂ ਦੇ ਰਾਜਯੋਗ ਹਨਾ ਉਹਨਾਂ ਨੂੰ ਸੁਣਨ ਨੂੰ ਮਿਲਦਾ ਕਿ ਸਾਡਾ ਬੱਚਾ ਰਾਜਯੋਗ ਉਹਦੇ ਕਰਮਾਂ 'ਚ ਲਿਖਿਆ ਵਾ, ਉਹਨਾਂ ਦਾ ਖੁਸ਼ ਹੋਣਾ ਬਣਦਾ ਹੀ ਸੀਗਾ। ਸੋ ਚਲੋ ਜੀ, ਮਹਾਤਮਾ ਜੀ ਚਲੇ ਜਾਂਦੇ ਨੇ ਤੇ ਕੀ ਹੁੰਦਾ ਜੀ, ਥੋੜ੍ਹਾ ਜਦੋਂ ਮਹਾਤਮਾ ਜੀ ਇਹ ਵਚਨ ਕਰਕੇ ਜਾਂਦੇ ਨੇ ਜੀ, ਇਹ ਦੱਸ ਕੇ ਜਾਂਦੇ ਨੇ ਕਿ ਤੁਹਾਡਾ ਬੱਚਾ ਵੱਡਾ ਹੋ ਕੇ 16 ਸਾਲ ਦੀ ਉਮਰ ਤੋਂ ਬਾਅਦ ਇਸ ਰਾਜ ਤੇ ਰਾਜ ਕਰੂਗਾ। ਸੋ ਜੀ ਬਹੁਤ ਕਰਮਾਂ ਵਾਲਾ ਜੀ ਤੁਹਾਡਾ ਬੱਚਾ। ਸੋ ਜਦੋਂ ਇਹ ਗੱਲ ਸਾਰੇ ਪਿੰਡ ਦੇ ਵਿੱਚ ਫੈਲ ਜਾਂਦੀ ਆ ਤੇ ਸਾਰੇ ਜੀ ਫਿਰ ਉਸਦੇ ਬੇਟੇ ਨੂੰ ਦੇਖਣ ਆਉਂਦੇ ਨੇ। ਜੋ ਰਾਜ ਦਾ ਰਾਜਾ ਹੁੰਦਾ ਜੀ, ਇੱਕ ਦਿਨ ਹਿਰਨ ਦਾ ਸ਼ਿਕਾਰ ਕਰਦਾ ਕਰਦਾ ਉਹੀ ਕਿਸਾਨ ਦੇ ਪਿੰਡ ਦੇ ਵਿੱਚ ਆ ਜਾਂਦਾ ਜੀ। ਸੋ ਹਿਰਨ ਤਾਂ ਉਹਦੇ ਹੱਥ ਨਹੀਂ ਆਉਂਦਾ ਜੀ। ਫਿਰ ਕੀ ਹੁੰਦਾ ਜੀ, ਜਿਹੜਾ ਰਾਜਾ ਹੁੰਦਾ ਜੀ ਉਹ ਥੱਕ ਥੁੱਕ ਜਾਂਦਾ ਹੈ ਤੇ ਉਹਨੂੰ ਬਹੁਤ ਪਿਆਸ ਲੱਗੀ ਹੁੰਦੀ ਆ ਤੇ ਉੱਥੇ ਜੀ ਇੱਕ ਮਹਾਤਮਾ ਦੀ ਕੁਟੀਆ ਹੁੰਦੀ ਉਹਨਾਂ ਦੇ ਪਿੰਡ ਦੇ ਵਿੱਚ। ਸੋ ਜੋ ਰਾਜਾ ਹੁੰਦਾ ਉਹ ਮਹਾਤਮਾ ਦੀ ਕੁਟੀਆ 'ਚ ਜਾਂਦਾ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਮੈਨੂੰ ਥੋੜੀ ਦੇਰ ਵਿਸ਼ਰਾਮ ਕਰਨ ਦਿਓ ਤੇ ਮੈਨੂੰ ਪਾਣੀ ਪਿਲਾ ਦਿਓ, ਮੈਨੂੰ ਬਹੁਤ ਹੀ ਪਿਆਸ ਲੱਗੀ ਆ। ਸੋ ਜੀ ਕੀ ਹੁੰਦਾ ਵਾ ਤੇ ਉੱਥੋਂ ਕਾਫੀ ਲੋਕ ਕੁਟੀਆ ਦੇ ਅੱਗਿਓਂ ਜਾ ਰਹੇ ਹੁੰਦੇ ਨੇ ਉਹੀ ਕਿਸਾਨ ਦੇ ਘਰ। ਜੋ ਰਾਜਾ ਹੁੰਦਾ ਜੀ ਉਹ ਮਹਾਤਮਾ ਨੂੰ ਪੁੱਛਦਾ ਆ ਕਿ ਇਹ ਸਾਰੇ ਕਿੱਥੇ ਜਾ ਰਹੇ ਨੇ ਇਕੱਠੇ ਹੋ ਕੇ? ਸੋ ਜੀ ਕੀ ਹੁੰਦਾ ਆ ਤੇ ਜਿਹੜਾ ਮਹਾਤਮਾ ਹੁੰਦਾ ਆ ਉਹ ਦੱਸਦਾ ਆ ਜੀ, ਇੱਥੇ ਜੀ ਇੱਕ ਕਿਸਾਨ ਆ ਕਿ ਉਸਦੇ ਘਰ ਬਹੁਤ ਹੀ ਕਰਮਾਂ ਵਾਲੀ ਔਲਾਦ ਹੋਈ ਆ ਕਿ ਇੱਕ ਮਹਾਤਮਾ ਨੇ ਵਚਨ ਕੀਤੇ ਨੇ ਕਿ ਇਹ ਮੁੰਡਾ 16 ਸਾਲ ਦਾ ਜਦੋਂ ਹੋ ਗਿਆ ਕਿ ਇਸ ਜੋ ਰਾਜ ਦਾ ਰਾਜਾ ਆ ਉਹਦੀ ਪੁੱਤਰੀ ਨਾਲ ਇਹਦਾ ਵਿਆਹ ਹੋਊਗਾ ਤੇ ਇਹ ਸਾਰਾ ਜੋ ਰਾਜ ਭਾਗ ਆ ਇਹ ਮੁੰਡਾ ਸੰਭੂਗਾ। ਸੋ ਰਾਜਯੋਗ ਲਿਖਿਆ ਜੀ, ਬਹੁਤ ਹੀ ਕਰਮਾਂ ਵਾਲਾ ਬੱਚਾ ਆ। ਸੋ ਇਹ ਮਹਾਤਮਾ ਜੀ ਦੱਸ ਕੇ ਗਏ ਨੇ ਕਿ ਇਹਦੇ ਕਰਮਾਂ 'ਚ ਇਹ ਚੀਜ਼ ਲਿਖੀ ਆ।
ਸੋ ਜੀ ਉਹ ਜਿਹੜਾ ਰਾਜਾ ਹੁੰਦਾ, ਬਹੁਤ ਹੀ ਹੈਰਾਨ ਹੋ ਜਾਂਦਾ। ਉਹ ਮਹਾਤਮਾ ਨੂੰ ਕਹਿੰਦਾ ਕਿ ਇਸ ਰਾਜ ਦਾ ਰਾਜਾ ਤਾਂ ਮੈਂ ਆ, ਕਿ ਮੈਂ ਆਪਣੀ ਪੁੱਤਰੀ ਦਾ ਵਿਆਹ ਇੱਕ ਮਾਮੂਲੀ ਜਿਹੇ ਕਿਸਾਨ ਦੀ ਬੇਟੀ ਨਾਲ ਕਿਵੇਂ ਕਰ ਸਕਦਾ, ਤੇ ਮੈਂ ਤਾਂ ਇਹ ਹੋਣ ਨਹੀਂ ਦੇਣਾ। ਉਹ ਕਹਿੰਦੇ, ਇਦਾਂ ਮੈਂ ਕਰਨਾ ਹੀ ਨਹੀਂ। ਪਰ ਮਹਾਤਮਾ ਜੀ ਕਹਿੰਦੇ ਨੇ, ਕੋਈ ਵੀ ਕਿਸੇ ਦੇ ਕਰਮਾਂ ਦਾ ਲਿਖਿਆ ਨਹੀਂ ਮਿਟਾ ਸਕਦਾ, ਕਿ ਉਸ ਦਾ ਵਿਆਹ ਉਸ ਦੇ ਨਾਲ ਹੋ ਕੇ ਹੀ ਰਹੂਗਾ, ਕਿ ਤੂੰ ਜੋ ਮਰਜ਼ੀ ਕਰ ਲਾ, ਹਨਾ। ਤੁਸੀਂ ਕੀ ਚਾਹੁੰਦੇ ਹੋ ਕਿ ਨਹੀਂ ਚਾਹੁੰਦੇ, ਇਸ ਦਾ ਕੋਈ ਮਤਲਬ ਨਹੀਂ ਹੈਗਾ ਜੀ। ਜੋ ਉਸ ਦੇ ਭਾਗਾਂ 'ਚ ਲਿਖਿਆ ਵਾ, ਜੋ ਕਰਮਾਂ 'ਚ ਲਿਖਿਆ, ਉਹ ਹੋ ਕੇ ਰਹੂਗਾ। ਕਰਮਾਂ ਦਾ ਲਿਖਿਆ, ਭਾਗਾਂ ਦਾ ਲਿਖਿਆ ਕੋਈ ਨਹੀਂ ਮੋੜ ਸਕਦਾ। ਸੋ ਜੀ ਫਿਰ ਕੀ ਹੁੰਦਾ, ਜਿਹੜਾ ਰਾਜਾ ਹੁੰਦਾ ਬਹੁਤ ਹੀ ਜ਼ਿਆਦਾ ਗੁੱਸੇ 'ਚ ਹੁੰਦਾ, ਬਹੁਤ ਹੀ ਈਰਖਾ ਦੇ ਵਿੱਚ ਆ ਜਾਂਦਾ ਜੀ, ਤੇ ਉਹ ਮਹਾਤਮਾ ਜੀ ਨੂੰ ਕਹਿੰਦਾ ਆ ਕਿ ਮੈਂ ਤੁਹਾਨੂੰ ਭਾਗਾਂ ਦਾ ਲਿਖਿਆ ਮਿਟਾ ਕੇ ਦਿਖਾਵਾਂਗਾ, ਮੈਂ ਤੁਹਾਨੂੰ ਜੋ ਰੱਬ ਦਾ ਲਿਖਿਆ ਉਹ ਮਿਟਾ ਕੇ ਦਿਖਾਵਾਂਗਾ, ਕਿ ਮੈਂ ਆਪਣੀ ਪੁੱਤਰੀ ਦਾ ਵਿਆਹ ਇਸ ਕਿਸਾਨ ਦੇ ਮੁੰਡੇ ਦੇ ਨਾਲ ਹੋਣ ਹੀ ਨਹੀਂ ਦੇਣਾ। ਸੋ ਫਿਰ ਜੀ ਮਹਾਤਮਾ ਜੀ ਕਹਿੰਦੇ ਨੇ ਕਿ ਚਲੋ ਜੀ, ਇਹ ਵੀ ਦੇਖ ਲੈਂਦੇ ਆ ਕਿ ਤੂੰ ਵੀ ਇੱਥੇ ਹੀ ਆ, ਮੈਂ ਵੀ ਇੱਥੇ ਹੀ ਆ, ਆਪਾਂ ਦੇਖ ਲੈਂਦੇ ਆ ਕਿ ਕਰਮਾਂ ਦਾ ਲਿਖਿਆ ਤੂੰ ਕਿਵੇਂ ਮਿਟਾ ਸਕਦਾ। ਸੋ ਰਾਜਾ ਕਹਿੰਦਾ, ਮੈਂ ਤੁਹਾਨੂੰ ਮਿਟਾ ਕੇ ਦਿਖਾਊਂਗਾ। ਮਹਾਤਮਾ ਜੀ ਕਹਿੰਦੇ, ਕੋਈ ਗੱਲ ਨਹੀਂ, ਕਿ ਆਪਾਂ ਇੱਥੇ ਹੀ ਆ ਦੋਨੋਂ ਜਣੇ, ਕਿ ਆਪਾਂ ਟਾਈਮ ਆਉਣ ਤੇ ਇੱਕ ਦੂਜੇ ਦੇ ਨਾਲ ਗੱਲ ਕਰਾਂਗੇ। ਸੋ ਜੀ ਫਿਰ ਕੀ ਹੁੰਦਾ, ਜਿਹੜਾ ਰਾਜਾ ਹੁੰਦਾ ਜੀ ਉਹ ਦੂਸਰੇ ਦਿਨ ਭੇਸ ਬਦਲ ਕੇ ਸੇਠ ਬਣ ਕੇ ਜੀ ਉਸ ਜੋ ਕਿਸਾਨ ਦੇ ਘਰ ਜੀ ਲੱਭਦਾ ਲਭਾਉਂਦਾ, ਕਿਸੇ ਨੂੰ ਪੁੱਛ ਕੇ ਕਿਸਾਨ ਦੇ ਘਰ ਪਹੁੰਚਦਾ ਵਾ। ਜਦੋਂ ਕਿਸਾਨ ਦੇ ਘਰ ਪਹੁੰਚਦਾ ਜੀ, ਉਹ ਕਹਿੰਦਾ ਕਿ ਮੈਂ ਸੁਣਿਆ ਕਿ ਤੁਹਾਡੇ ਘਰ ਦੇ ਵਿੱਚ ਬਹੁਤ ਇੱਕ ਕਰਮਾਂ ਵਾਲੀ ਔਲਾਦ ਹੋਈ ਆ, ਕਿ ਮੈਂ ਉਸ ਨੂੰ ਦੇਖਣਾ ਚਾਹੁੰਦਾ ਆ। ਤੇ ਕਿਸਾਨ ਦੀ ਘਰ ਵਾਲੀ ਜੀ ਉਸ ਨੂੰ ਆਪਣਾ ਬੇਟਾ ਦਿਖਾਉਂਦੀ ਆ, ਤੇ ਜਿਹੜਾ ਸੇਠ ਹੁੰਦਾ ਜੀ ਤੇ ਉਸ ਨੂੰ ਕਹਿੰਦਾ ਆ, ਜਿਹੜਾ ਰਾਜਾ ਸੇਠ ਬਣ ਕੇ ਆਇਆ ਹੁੰਦਾ, ਕਿ ਤੁਸੀਂ ਇਹ ਬੱਚਾ ਮੇਰੀ ਝੋਲੀ 'ਚ ਪਾ ਦਿਓ। ਪਰ ਜੀ ਇਦਾਂ ਨਹੀਂ ਹੁੰਦਾ, ਕਿਸਾਨ ਦੀ ਘਰ ਵਾਲੀ ਮਨਾ ਕਰ ਦਿੰਦੀ ਆ ਕਿ ਮੈਂ ਆਪਣਾ ਬੱਚਾ ਇਦਾਂ ਨਹੀਂ ਦੇ ਸਕਦੀ, ਤੇ ਕਿਸਾਨ ਵੀ ਨਹੀਂ ਮੰਨਦਾ ਜੀ। ਪਰ ਜੋ ਸੇਠ ਹੁੰਦਾ ਉਹਨਾਂ ਨੂੰ ਆਪਣੀਆਂ ਗੱਲਾਂ 'ਚ ਲੈ ਲੈਂਦਾ ਜੀ, ਤੇ ਉਹ ਕਹਿੰਦਾ ਕਿ ਤੁਸੀਂ ਇੰਨੇ ਗਰੀਬ ਹੋ, ਤੁਸੀਂ ਇਹਦਾ ਪਾਲਣ ਪੋਸ਼ਣ ਕਿਵੇਂ ਕਰੋਗੇ? ਤੁਸੀਂ ਮੈਨੂੰ ਦੇ ਦਿਓ, ਮੈਂ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਰੱਖੂੰਗਾ, ਇਹਦਾ ਪਾਲਣ ਪੋਸ਼ਣ ਕਰੂੰਗਾ, ਇਹਨੂੰ ਵਧੀਆ ਸਕੂਲ 'ਚ ਪੜ੍ਹਾਊਂਗਾ। ਸੋ ਜੀ ਕੀ ਹੁੰਦਾ ਜੀ, ਇਦਾਂ ਹੀ ਉਹ ਆਪਣੀਆਂ ਗੱਲਾਂ ਦੇ ਵਿੱਚ ਲੈ ਲੈਂਦਾ ਕਿਸਾਨ ਤੇ ਕਿਸਾਨ ਦੀ ਘਰਵਾਲੀ ਨੂੰ। ਪਰ ਕਿਸਾਨ ਦੀ ਘਰਵਾਲੀ ਇੱਕ ਸ਼ਰਤ ਰੱਖਦੀ ਆ ਜੀ। ਸ਼ਰਤ ਦੇ ਵਿੱਚ ਉਹ ਕਹਿੰਦੀ ਆ ਜੀ ਸੇਠ ਨੂੰ ਕਿ ਮੈਂ ਤੁਹਾਨੂੰ ਆਪਣਾ ਬੱਚਾ ਦੇਣ ਲਈ ਤਿਆਰ ਆ, ਜਦੋਂ ਇਹ 16 ਸਾਲ ਦਾ ਹੋ ਗਿਆ ਕਿ ਤੁਸੀਂ ਮੈਨੂੰ ਇਹ ਵਾਪਸ ਕਰ ਦੋਗੇ, ਕਿ 16 ਜਦੋਂ ਸਾਲ ਦਾ ਹੋ ਗਿਆ ਅਸੀਂ ਆਪਣਾ ਬੇਟਾ ਵਾਪਸ ਲੈ ਆਵਾਂਗੇ। ਸੋ ਚਲੋ ਜੀ ਸੇਠ ਕਹਿੰਦਾ, ਕੋਈ ਗੱਲ ਨਹੀਂ, ਕਿ ਤੁਸੀਂ 16 ਸਾਲ ਤੋਂ ਬਾਅਦ ਤੁਸੀਂ ਆਪਣਾ ਬੇਟਾ ਸਾਡੇ ਤੋਂ ਲੈ ਸਕਦੇ ਹੋ, ਪਰ ਤੁਸੀਂ ਹਜੇ ਇਹ ਜਿਹੜਾ ਬੇਟਾ ਆ ਮੇਰੀ ਝੋਲੀ 'ਚ ਪਾ ਦਿਓ। ਸੋ ਜੀ ਕੀ ਹੁੰਦਾ, ਜੋ ਕਿਸਾਨ ਦੀ ਘਰ ਵਾਲੀ ਹੁੰਦੀ ਆ, ਦਿਲ ਤੇ ਪੱਥਰ ਰੱਖ ਕੇ ਆਪਣੇ ਬੇਟੇ ਨੂੰ ਉਸ ਜੋ ਰਾਜਾ ਜੋ ਸੇਠ ਦਾ ਭੇਸ ਬਣਾ ਕੇ ਆਇਆ ਹੁੰਦਾ ਨਾ, ਉਹਦੀ ਝੋਲੀ ਦੇ ਵਿੱਚ ਪਾ ਦਿੰਦੀ ਆ।
ਸੋ ਜੀ ਫਿਰ ਕੀ ਹੁੰਦਾ ਵਾ, ਜਿਹੜਾ ਰਾਜਾ ਹੁੰਦਾ ਸੇਠ ਦਾ ਭੇਸ ਬਣਾ ਕੇ ਆਇਆ ਹੁੰਦਾ, ਉਹ ਬੱਚੇ ਨੂੰ ਲੈ ਕੇ ਜੀ ਉੱਥੋਂ ਚਲਾ ਜਾਂਦਾ ਤੇ ਉਹ ਵਾਪਸ ਆਪਣੇ ਮਹਿਲ ਜਾਣ ਦੀ ਬਜਾਏ ਜੀ ਉਹ ਕੀ ਕਰਦਾ ਆ ਜੀ, ਉਸ ਬੱਚੇ ਨੂੰ ਨਦੀ ਵੱਲ ਲੈ ਜਾਂਦਾ ਆ। ਉਹਦੇ ਮਨ 'ਚ ਇਹ ਹੁੰਦਾ ਕਿ ਮੈਂ ਇਸ ਬੱਚੇ ਨੂੰ ਨਦੀ ਦੇ ਵਿੱਚ ਡੁਬੋ ਦੇਣਾ ਆ, ਇਹ ਮਰ ਜਾਊਗਾ ਤੇ ਜਦੋਂ ਮਰ ਜਾਊਗਾ ਤੇ ਉਸ ਤੋਂ ਬਾਅਦ ਮੇਰੀ ਬੇਟੀ ਨਾਲ ਇਹਦਾ ਵਿਆਹ ਕਿਵੇਂ ਹੋਊਗਾ। ਸੋ ਜੀ ਕੀ ਹੁੰਦਾ ਵਾ, ਜਿਹੜਾ ਰਾਜਾ ਹੁੰਦਾ ਵਾ ਉਹ ਉਸ ਬੱਚੇ ਨੂੰ ਨਦੀ ਦੇ ਵਿੱਚ ਡੁਬੋਣ ਲੱਗਾ ਹੁੰਦਾ, ਪਰ ਉਸ ਬੱਚੇ ਦਾ ਮਾਸੂਮ ਜਿਹਾ ਚਿਹਰਾ ਦੇਖ ਕੇ ਉਸ ਨੂੰ ਤਰਸ ਆ ਜਾਂਦਾ ਜੀ, ਉਸ ਦਾ ਦਿਲ ਪਿਘਲ ਜਾਂਦਾ ਆ, ਉਹਦਾ ਦਿਲ ਨਹੀਂ ਕਰਦਾ ਉਹਨੂੰ ਮੈਂ ਨਦੀ ਦੇ ਵਿੱਚ ਹਨਾ ਕਿ ਡੁਬੋ ਦੇਵਾਂ। ਉਹ ਫਿਰ ਕੀ ਕਰਦਾ, ਉਹ ਸੋਚਦਾ ਮੈਂ ਇੱਕ ਸੰਦੂਕ ਦੇ ਵਿੱਚ ਬੱਚੇ ਨੂੰ ਬੰਦ ਕਰਕੇ ਫੇਰ ਮੈਂ ਜਿਹੜਾ ਉਹ ਸੰਦੂਕ ਆ ਉਹ ਨਦੀ ਦੇ ਵਿੱਚ ਦਊਂਗਾ ਤੇ ਜਿੱਥੇ ਅੱਗੇ ਜਾ ਕੇ ਗਹਿਰੀ ਨਦੀ ਆਊਗੀ ਉੱਥੇ ਆਪੇ ਜਾ ਕੇ ਸੰਦੂਕ ਡੁੱਬ ਜੂਗਾ ਤੇ ਬੱਚਾ ਮਰ ਜਾਊਗਾ। ਸੋ ਜੀ ਇਦਾਂ ਹੀ ਕਰਦਾ। ਉਹ ਕੀ ਕਰਦਾ ਜੀ, ਇੱਕ ਸੰਦੂਕ ਲੈ ਕੇ ਆਉਂਦਾ, ਸੰਦੂਕ ਦੇ ਵਿੱਚ ਉਹ ਬੱਚੇ ਨੂੰ ਪਾਉਂਦਾ ਆ ਤੇ ਬੱਚੇ ਨੂੰ ਪਾ ਕੇ ਜੀ ਉਸ ਸੰਦੂਕ ਦੇ ਵਿੱਚ ਉਹ ਨਦੀ ਦੇ ਵਿੱਚ ਛੱਡ ਦਿੰਦਾ ਜੀ ਉਹ ਸੰਦੂਕ। ਤੇ ਫਿਰ ਜਿਹੜਾ ਰਾਜਾ ਹੁੰਦਾ ਜੀ ਉਹ ਉੱਥੋਂ ਚਲੇ ਜਾਂਦਾ ਆ ਤੇ ਉਹ ਸੋਚਦਾ ਵਾ ਕਿ ਹੁਣ ਜਿਹੜਾ ਸੰਦੂਕ ਆ ਉਹ ਡੁੱਬ ਜਾਊਗਾ ਤੇ ਜਿਹੜਾ ਬੱਚਾ ਆ ਉਹ ਵੀ ਮਰ ਜਾਊਗਾ। ਸੋ ਹੁਣ ਬੱਚਾ ਜਦੋਂ ਮਰ ਹੀ ਜਾਊਗਾ ਤੇ ਵੱਡਾ ਹੋ ਕੇ ਮੇਰੀ ਬੇਟੀ ਨਾਲ ਇਹਦਾ ਵਿਆਹ ਕਿਵੇਂ ਹੋਊਗਾ। ਸੋ ਜੀ ਕੀ ਹੁੰਦਾ ਵਾ, ਫਿਰ ਜਦੋਂ ਉਹ ਚਲਾ ਜਾਂਦਾ, ਸੰਦੂਕ ਡੁੱਬਣ ਦੀ ਬਜਾਏ ਜੀ ਇੱਕ ਕੰਢੇ ਤੇ ਲੱਗ ਜਾਂਦਾ ਜਾ ਕੇ ਤੇ ਉੱਥੇ ਇੱਕ ਸੇਠ ਹੁੰਦਾ ਜੀ ਤੇ ਉਹ ਸੇਠ ਦਾ ਨਾਮ ਹੁੰਦਾ ਹੀਰਾ ਲਾਲ। ਤੇ ਜੀ ਜਦੋਂ ਸੇਠ ਨਦੀ ਦੇ ਕੋਲੋਂ ਗੁਜ਼ਰ ਰਿਹਾ ਹੁੰਦਾ, ਉਹਦੀ ਜਿਹੜੀ ਨਿਗਾਹ ਪੈਂਦੀ ਆ ਉਹ ਇੱਕ ਸੰਦੂਕ ਤੇ ਪੈਂਦੀ ਆ ਤੇ ਸੇਠ ਸੋਚਦਾ ਇਹ ਸੰਦੂਕ ਦੇ ਵਿੱਚ ਕੀ ਆ। ਤੇ ਦੇਖੋ ਜੀ ਉਸ ਸੰਦੂਕ ਦੇ ਵਿੱਚੋਂ ਬੱਚੇ ਦੇ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਸੋ ਸੇਠ ਨੇ ਰੁਕ ਕੇ ਦੇਖਣਾ ਚਾਹਿਆ, ਜਦੋਂ ਉਹਨੇ ਸੰਦੂਕ ਖੋਲਿਆ ਜੀ ਉਹਦੇ ਵਿੱਚ ਇੱਕ ਛੋਟਾ ਜਿਹਾ ਮਾਸੂਮ ਉਹੀ ਕਿਸਾਨ ਦਾ ਬੱਚਾ ਹੁੰਦਾ ਆ ਤੇ ਉਹਨੂੰ ਦੇਖ ਕੇ ਬਹੁਤ ਹੈਰਾਨਗੀ ਹੁੰਦੀ ਆ ਕਿ ਬੱਚਾ ਇਸ ਸੰਦੂਕ ਦੇ ਵਿੱਚ ਕਿਹਨੇ ਛੱਡਤਾ। ਸੋ ਜੀ ਕੀ ਹੁੰਦਾ ਵਾ, ਜਿਹੜਾ ਉਹ ਸੇਠ ਹੁੰਦਾ ਜੀ ਉਸ ਦੇ ਵੀ ਘਰ ਬਹੁਤ ਟਾਈਮ ਤੋਂ ਕੋਈ ਔਲਾਦ ਨਹੀਂ ਹੁੰਦੀ ਤੇ ਉਹਨਾਂ ਦੇ ਵਿਆਹ ਨੂੰ ਵੀ 15 ਸਾਲ ਬੀਤ ਚੁੱਕੇ ਹੁੰਦੇ ਆ, ਉਹਨਾਂ ਦੇ ਘਰ ਕੋਈ ਔਲਾਦ ਨਹੀਂ ਹੁੰਦੀ, ਪਰ ਪੈਸਿਆਂ ਵੱਲੋਂ ਬਹੁਤ ਹੀ ਧਨੀ ਹੁੰਦਾ ਜੀ ਉਹ ਸੇਠ। ਸੋ ਉਹ ਸੇਠ ਕੀ ਕਰਦਾ ਵਾ, ਉਸ ਬੱਚੇ ਨੂੰ ਆਪਣੇ ਘਰ ਲੈ ਜਾਣ ਦਾ ਫੈਸਲਾ ਕਰ ਲੈਂਦਾ। ਸੋ ਜੀ ਉਹ ਸੇਠ ਹੁੰਦਾ ਜੀ, ਦੇਖੋ ਕਰਮ, ਦੇਖੋ ਜੋ ਭਾਗਾਂ 'ਚ ਲਿਖਿਆ ਹਨਾ, ਦੇਖੋ ਕਿ ਉਹਨੇ ਚਾਹਿਆ ਉਹ ਮਰ ਜਵੇ, ਪਰ ਦੇਖੋ ਪਰਮਾਤਮਾ ਰੱਖਣ ਵਾਲਾ ਜੀ, ਉਹ ਜਿਹੜਾ ਬੱਚਾ ਆ ਜੀ ਉਹ ਮਰਦਾ ਨਹੀਂ ਹੈਗਾ, ਉਹ ਸੇਠ ਦੇ ਹੱਥ ਆ ਜਾਂਦਾ ਜੀ, ਸੇਠ ਉਹਨੂੰ ਵਾਪਸ ਆਪਣੇ ਘਰ ਲੈ ਜਾਂਦਾ ਆ। ਸੋ ਜਦੋਂ ਜਾਂਦਾ ਜੀ ਉਹਦੀ ਘਰ ਵਾਲੀ ਜਦੋਂ ਦੇਖਦੀ ਆ ਉਸ ਬੱਚੇ ਨੂੰ, ਉਹ ਬਹੁਤ ਹੀ ਖੁਸ਼ ਹੁੰਦੀ ਆ ਤੇ ਉਹ ਪੁੱਛਦੀ ਆ ਜੀ ਕਿ ਇਹ ਤੁਸੀਂ ਬੱਚਾ ਕਿੱਥੋਂ ਲੈ ਕੇ ਆਏ ਹੋ? ਤੇ ਜਿਹੜਾ ਉਹ ਸੇਠ ਹੁੰਦਾ ਉਹ ਕਹਿੰਦਾ ਕਿ ਮੈਨੂੰ ਏਦਾਂ ਏਦਾਂ ਇਹ ਸੰਦੂਕ ਦੇ ਵਿੱਚੋਂ ਮਿਲਿਆ ਸੀ। ਸੋ ਜੀ ਉਸਦੀ ਘਰ ਵਾਲੀ ਬਹੁਤ ਖੁਸ਼ ਹੁੰਦੀ ਆ ਤੇ ਉਹ ਸੇਠ ਕਹਿੰਦਾ ਕੋਈ ਗੱਲ ਨਹੀਂ, ਆਪਾਂ ਇਸ ਬੱਚੇ ਨੂੰ ਪਾਲਾਂਗੇ, ਆਪਣੇ ਕੋਲ ਕੋਈ ਔਲਾਦ ਨਹੀਂ ਹੈਗੀ, ਆਪਾਂ ਇਹੀ ਸੋਚਾਂਗੇ ਕਿ ਪਰਮਾਤਮਾ ਨੇ ਇਹ ਬੱਚਾ ਸਾਡੇ ਲਈ ਭੇਜਿਆ ਵਾ। ਸੋ ਜੀ ਕੀ ਹੁੰਦਾ ਜੀ, ਉਹ ਜਿਹੜਾ ਬੱਚਾ ਹੁੰਦਾ ਕਿਸਾਨ ਦਾ, ਉਹ ਸੇਠ ਦੇ ਘਰ ਦੇ ਵਿੱਚ ਜੀ ਰਹਿ ਕੇ ਜਿਹੜਾ ਸੇਠ ਹੁੰਦਾ ਜੀ ਉਹਦਾ ਪਾਲਣ ਪੋਸ਼ਣ ਕਰਦਾ ਆ।
ਸੋ ਉਸ ਨੂੰ ਪੜ੍ਹਾਉਂਦਾ ਆ, ਲਿਖਾਉਂਦਾ ਆ ਤੇ ਬਹੁਤ ਇੱਕ ਆਗਿਆਕਾਰੀ ਬੱਚਾ ਹੁੰਦਾ ਜੀ ਉਹ। ਤੇ ਜਦੋਂ ਉਹ 16 ਸਾਲ ਦਾ ਹੋ ਜਾਂਦਾ ਜੀ, ਤੇ ਇਦਾਂ ਜੀ ਉਹ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ, ਜਿਵੇਂ ਪਿੰਡ ਦੇ ਸਰਕਾਰੀ ਸਕੂਲ ਹੁੰਦੇ ਨੇ। ਤੇ ਇਦਾਂ ਜੀ ਪਹਿਲੇ ਪੁਰਾਣੇ ਟਾਈਮਾਂ ਦੇ ਵਿੱਚ ਕੋਈ ਕਨਵੈਂਟ ਸਕੂਲ ਤਾਂ ਹੁੰਦੇ ਨਹੀਂ ਸੀ ਤੇ ਇਦਾਂ ਖੁੱਲੇ ਸਰਕਾਰੀ ਸਕੂਲ ਹੁੰਦੇ ਹੁੰਦੇ ਸੀਗੇ ਤੇ ਬਰੋਟੇ ਦੇ ਥੱਲੇ ਆਪਣੇ ਜੀ ਉਹ ਟੀਚਰ ਹੁੰਦਾ ਜੀ, ਉਹਨਾਂ ਨੂੰ ਪੜ੍ਹਾਉਂਦਾ ਹੁੰਦਾ ਵਾ। ਸੋ ਜੀ ਕੀ ਹੁੰਦਾ ਵਾ, ਕੀ ਹੁੰਦਾ ਜੀ, ਜਦੋਂ ਉਹਨਾਂ ਦਾ ਟੀਚਰ ਉਹਨਾਂ ਤੋਂ ਕੋਈ ਵੀ ਸਵਾਲ ਪੁੱਛਦਾ ਜੀ ਬੱਚੇ ਤੋਂ, ਉਹ ਸਾਰੇ ਸਵਾਲਾਂ ਦੇ ਜਵਾਬ ਬਹੁਤ ਹੀ ਵਧੀਆ ਤਰੀਕੇ ਨਾਲ ਦਿੰਦਾ ਹੈ ਜੀ। ਸੋ ਬਹੁਤ ਹੀ ਜ਼ਿਆਦਾ ਇੱਕ ਇੰਟੈਲੀਜੈਂਟ ਬੱਚਾ ਤੁਸੀਂ ਕਹਿ ਸਕਦੇ ਹੋ, ਬਹੁਤ ਹੀ ਜ਼ਿਆਦਾ ਹੁਸ਼ਿਆਰ ਬੱਚਾ, ਬਹੁਤ ਹੀ ਆਗਿਆਕਾਰੀ, ਬਹੁਤ ਹੀ ਚੰਗੇ ਸੰਸਕਾਰ ਉਹਨੂੰ ਸੇਠ ਦਿੰਦਾ ਆ। ਉਹਦਾ ਟੀਚਰ ਜੀ ਉਹਨੂੰ ਪੜ੍ਹਾ ਰਿਹਾ ਹੁੰਦਾ ਵਾ ਤੇ ਉਹਦੇ ਟੀਚਰ ਉਹਦੀ ਬਹੁਤ ਪ੍ਰਸ਼ੰਸਾ ਕਰਦੇ ਆ ਕਿ ਤੂੰ ਇੱਕ ਬਹੁਤ ਹੋਣਹਾਰ ਬੱਚਾ ਵਾ, ਕਿ ਤੂੰ ਬਹੁਤ ਹੀ ਹੁਸ਼ਿਆਰ ਆ, ਕਿ ਤੂੰ ਅੱਗੇ ਜਾ ਕੇ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕਰੂੰਗਾ, ਸੋ ਮੈਨੂੰ ਤੇਰੇ ਤੇ ਬਹੁਤ ਜ਼ਿਆਦਾ ਮਾਣ ਆ। ਤੇ ਜਦੋਂ ਜੀ ਏਦਾਂ ਹੀ ਉਹ ਗੱਲਾਂ ਕਰਦੇ ਹੁੰਦੇ ਨੇ, ਉਹ ਸਕੂਲ ਦੇ ਲਾਗਿਓਂ ਜੀ ਉਹੀ ਰਾਜਾ ਨਿਕਲਦਾ ਹੁੰਦਾ ਆ ਜਿਹਨੇ ਉਸ ਬੱਚੇ ਨੂੰ ਨਦੀ ਦੇ ਵਿੱਚ ਸੁੱਟਤਾ ਸੀਗਾ। ਸੋ ਕੀ ਹੁੰਦਾ ਜੀ, ਜਦੋਂ ਪ੍ਰੋਫੈਸਰ ਉਸ ਨਾਲ ਗੱਲ ਕਰਦਾ ਹੁੰਦਾ ਜੀ ਬੱਚੇ ਦੇ ਨਾਲ, ਸੋ ਜਿਹੜਾ ਉਹ ਰਾਜਾ ਹੁੰਦਾ ਆ ਤੇ ਉਹ ਜਦੋਂ ਦੇਖਦਾ ਜੀ, ਉਹ ਉੱਥੇ ਖਲੋ ਜਾਂਦਾ ਆ ਤੇ ਜੀ ਉਸ ਟੀਚਰ ਨੂੰ ਪੁੱਛਦਾ ਆ ਕਿ ਇਹ ਬੱਚਾ ਕੌਣ ਆ। ਉਹ ਦੱਸਦੇ ਨੇ ਕਿ ਇਸ ਬੱਚੇ ਦਾ ਨਾਮ ਸੂਰਜ ਆ ਤੇ ਇਹ ਇਸ ਨਗਰ ਦੇ ਸੇਠ ਦਾ ਬੇਟਾ ਆ, ਸੇਠ ਹੀਰਾ ਲਾਲ ਦਾ। ਬਹੁਤ ਹੀ ਆਗਿਆਕਾਰੀ ਬੱਚਾ ਆ ਜੀ, ਇਹ ਬਹੁਤ ਹੀ ਜ਼ਿਆਦਾ ਹੁਸ਼ਿਆਰ ਬੱਚਾ ਆ ਤੇ ਬਹੁਤ ਜ਼ਿਆਦਾ ਤਰੱਕੀ ਕਰੂਗਾ। ਬਹੁਤ ਹੀ ਵਧੀਆ ਸੰਸਕਾਰ ਦਿੱਤੇ ਆ ਇਸ ਦੇ ਮਾਤਾ ਪਿਤਾ ਜੀ ਨੇ ਇਸ ਨੂੰ। ਸੋ ਜੀ ਰਾਜਾ ਬਹੁਤ ਖੁਸ਼ ਹੁੰਦਾ ਸੁਣ ਕੇ। ਤੇ ਜੀ ਕੀ ਹੁੰਦਾ ਆ, ਤੇ ਉਹ ਫਿਰ ਪੁੱਛਦਾ ਆ ਕਿ ਇਹਦਾ ਘਰ ਕਿੱਥੇ ਆ, ਕਿ ਮੈਂ ਇਸ ਦੇ ਮਾਤਾ ਪਿਤਾ ਨੂੰ ਮਿਲਣਾ ਚਾਹੁੰਦਾ ਆ। ਤੇ ਜੀ ਕੀ ਹੁੰਦਾ ਆ ਜੀ, ਜਿਹੜਾ ਸੂਰਜ ਹੁੰਦਾ ਆ ਜੀ, ਫਿਰ ਉਹ ਰਾਜੇ ਨੂੰ ਆਪਣੇ ਘਰ ਲੈ ਕੇ ਜਾਂਦਾ ਆ। ਸੋ ਰਾਜਾ ਜਦੋਂ ਉਸਦੇ ਪਿਤਾ ਜੀ ਨੂੰ ਮਿਲਦਾ ਜੀ, ਉਸ ਸੇਠ ਹੀਰਾ ਲਾਲ ਨੂੰ ਮਿਲਦਾ ਆ ਜਿਹੜਾ ਉਹ ਬੱਚੇ ਨੂੰ ਨਦੀ ਤੋਂ ਲੈ ਕੇ ਆਇਆ ਹੁੰਦਾ ਸੰਦੂਕ ਚੋਂ ਕੱਢ ਕੇ। ਸੋ ਜੀ ਰਾਜਾ ਉਸ ਨੂੰ ਪੁੱਛਦਾ, ਤੁਹਾਡਾ ਬੱਚਾ ਬਹੁਤ ਹੀ ਜ਼ਿਆਦਾ ਹੋਣਹਾਰ ਆ, ਬਹੁਤ ਹੁਸ਼ਿਆਰ ਆ। ਸੋ ਜੀ ਉਹ ਫਿਰ ਦੱਸਦਾ ਆ ਸੇਠ, ਇਹ ਜਿਹੜਾ ਬੱਚਾ ਆ ਜੀ ਇਹ ਮੇਰਾ ਨਹੀਂ ਹੈਗਾ, ਕਿ ਇਹ ਜਿਹੜਾ ਬੱਚਾ ਆ ਜੀ ਮੈਂ ਇਦਾਂ ਇਦਾਂ ਕਰਕੇ ਇਸ ਨੂੰ ਇੱਕ ਨਦੀ ਤੋਂ ਲੈ ਕੇ ਆਇਆ ਸੀ, ਇੱਕ ਸੰਦੂਕ ਦੇ ਵਿੱਚ ਇਹ ਬੰਦ ਸੀਗਾ, ਪਰ ਇਹਨੂੰ ਮੈਂ ਆਪਣੇ ਬੱਚਿਆਂ ਤੋਂ ਵੀ ਵੱਧ ਕੇ ਪਿਆਰ ਕਰਦਾ ਵਾਂ। ਅਸੀਂ ਇਹਨੂੰ ਬਹੁਤ ਹੀ ਪਿਆਰ ਦੇ ਨਾਲ ਰੱਖਿਆ, ਬਹੁਤ ਹੀ ਵਧੀਆ ਇਹਦਾ ਪਾਲਣ ਪੋਸ਼ਣ ਕੀਤਾ। ਇਹ ਸਾਨੂੰ ਸਾਡੇ ਸਗੇ ਬੱਚੇ ਤੋਂ ਵੀ ਵੱਧ ਕੇ ਆ ਕਿ ਅਸੀਂ ਇਹਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਸਾਡੇ ਘਰ ਦੀ ਰੌਣਕ ਆ। ਸੋ ਜਦੋਂ ਸਾਰੀ ਗੱਲ ਸੇਠ ਦੱਸਦਾ ਰਾਜੇ ਨੂੰ, ਰਾਜੇ ਦੀ ਸਾਰੀ ਜੀ ਉਹ ਕਹਾਣੀ ਦੁਬਾਰਾ ਰਿਪੀਟ ਹੁੰਦੀ ਉਹਦੇ ਦਿਮਾਗ ਦੇ ਵਿੱਚ ਕਿ ਇਹ ਤਾਂ ਫਿਰ ਉਹੀ ਬੱਚਾ ਵਾ ਜਿਸ ਨੂੰ ਮੈਂ ਸੰਦੂਕ ਦੇ ਵਿੱਚ ਪਾ ਕੇ ਨਦੀ ਦੇ ਵਿੱਚ ਸੁੱਟਤਾ ਸੀਗਾ ਮਰਨ ਦੇ ਲਈ, ਪਰ ਇਹ ਹਜੇ ਵੀ ਜਿਉਂਦਾ ਵਾ। ਸੋ ਜੀ ਜੋ ਰਾਜਾ ਹੁੰਦਾ ਬਹੁਤ ਹੀ ਹੈਰਾਨ ਹੁੰਦਾ ਸੁਣ ਕੇ। ਉਹ ਰਾਜਾ ਹੁੰਦਾ ਵਾ, ਪਰ ਉਹ ਉਸ ਸੇਠ ਨੂੰ ਇਸ ਗੱਲ ਦੀ ਭਣਕ ਨਹੀਂ ਲੱਗਣ ਦਿੰਦਾ। ਮੈਂ ਹੀ ਉਸ ਬੱਚੇ ਨੂੰ ਉਸ ਸੰਦੂਕ ਦੇ ਵਿੱਚ ਪਾ ਕੇ ਜੀ ਉੱਥੇ ਸੁੱਟਿਆ ਸੀਗਾ। ਸੋ ਰਾਜਾ ਕੀ ਕਰਦਾ ਜੀ, ਉਹਦੇ ਦਿਮਾਗ ਦੇ ਵਿੱਚ ਇੱਕ ਚਾਲ ਆਉਂਦੀ ਆ। ਉਹ ਕੀ ਕਰਦਾ ਜੀ, ਉਹ ਉਸ ਸੇਠ ਨੂੰ ਕਹਿੰਦਾ ਆ ਕਿ ਮੈਂ ਗਾਂਹ ਕੋਈ ਬਹੁਤ ਜ਼ਰੂਰੀ ਕੰਮ ਜਾਣਾ ਆ, ਕਿ ਮੈਂ ਇੱਕ ਚਿੱਠੀ ਭੇਜਣੀ ਆ ਆਪਣੀ ਰਾਣੀ ਨੂੰ, ਉਹ ਚਿੱਠੀ ਭੇਜਣੀ ਬਹੁਤ ਜ਼ਰੂਰੀ ਆ, ਕਿ ਤੁਹਾਡਾ ਬੇਟਾ ਮੇਰੀ ਜੋ ਰਾਣੀ ਆ ਰਾਜ ਮਹਿਲ ਦੇ ਵਿੱਚ ਆ, ਕਿ ਉਸ ਨੂੰ ਉਹ ਚਿੱਠੀ ਪਕੜਾ ਕੇ ਆ ਸਕਦਾ ਆ। ਸੋ ਜਿਹੜਾ ਸੇਠ ਹੁੰਦਾ ਆ ਜੀ, ਸੇਠ ਕਹਿੰਦਾ ਹਾਂਜੀ ਕੋਈ ਗੱਲ ਨਹੀਂ ਕਿ ਮੇਰਾ ਬੇਟਾ ਜਾ ਸਕਦਾ। ਸੂਰਜ ਵੀ ਕਹਿੰਦਾ ਆ ਹਾਂਜੀ ਕੋਈ ਗੱਲ ਨਹੀਂ ਕਿ ਤੁਸੀਂ ਮੈਨੂੰ ਉਹ ਚਿੱਠੀ ਦੇ ਦਿਓ, ਕਿ ਤੁਸੀਂ ਮੈਨੂੰ ਉਹ ਚਿੱਠੀ ਦੇ ਦਿਓ ਕਿ ਮੈਂ ਜੋ ਤੁਹਾਡੀ ਉਹ ਚਿੱਠੀ ਆ ਉਹ ਰਾਣੀ ਜੀ ਤੱਕ ਸਹੀ ਸਲਾਮਤ ਪਹੁੰਚਾ ਦੂੰਗਾ। ਸੋ ਰਾਜਾ ਜੀ ਇੱਕ ਚਿੱਠੀ ਲਿਖਦਾ ਵਾ ਤੇ ਚਿੱਠੀ ਨੂੰ ਲਿਖ ਕੇ ਉਸ ਸੂਰਜ ਨੂੰ ਦੇ ਦਿੰਦਾ, ਜੋ ਸੇਠ ਦਾ ਬੇਟਾ ਹੁੰਦਾ ਆ, ਉਸ ਨੂੰ ਚਿੱਠੀ ਪਕੜਾ ਦਿੰਦਾ ਜੀ। ਸੋ ਜੀ ਕੀ ਹੁੰਦਾ, ਜਿਹੜਾ ਬੱਚਾ ਹੁੰਦਾ ਜੀ ਉਹ ਚਿੱਠੀ ਲੈ ਕੇ ਜੋ ਸੂਰਜ ਹੁੰਦਾ ਆ ਉਹ ਨਿਕਲ ਜਾਂਦਾ ਜੀ ਘਰੋਂ, ਤੇ ਚੱਲਦੇ ਚੱਲਦੇ ਨੂੰ ਜੀ ਅੱਧੀ ਰਾਤ ਹੋ ਜਾਂਦੀ ਆ ਜੀ, ਉਹ ਰਸਤਾ ਭੁੱਲ ਜਾਂਦਾ ਆ। ਤੇ ਰਸਤਾ ਜਦੋਂ ਭੁੱਲ ਜਾਂਦਾ ਜੀ, ਅੱਧੀ ਭਟਕਦਾ ਭਟਕਦਾ ਉਹ ਇੱਕ ਜੰਗਲ ਜਿਹੇ 'ਚ ਪਹੁੰਚ ਜਾਂਦਾ ਤੇ ਉੱਥੇ ਇੱਕ ਕੁਟੀਆ ਹੁੰਦੀ ਆ। ਤੇ ਕੁਟੀਆ ਦੇ ਵਿੱਚ ਜਦੋਂ ਉਹ ਦੇਖਦਾ ਆ ਕਿ ਅੰਦਰ ਹਨਾ ਕੋਈ ਚਾਨਣਾ ਦਿਖਦਾ ਉਹਨੂੰ, ਤੇ ਉਹ ਫਿਰ ਅੰਦਰ ਜਾਂਦਾ ਜੀ ਕੁਟੀਆ ਦੇ। ਸੋ ਉੱਥੇ ਜੀ ਇੱਕ ਬਜ਼ੁਰਗ ਬੀਬੀ ਬੈਠੀ ਖਾਣਾ ਬਣਾ ਰਹੀ ਹੁੰਦੀ ਆ। ਸੋ ਜੀ ਉਹ ਉਸ ਨੂੰ ਪੁੱਛਦੀ ਆ ਸੂਰਜ ਨੂੰ ਕਿ ਤੁਸੀਂ ਏਦਾਂ ਹਨਾ ਬਿਨਾਂ ਦੱਸੇ ਤੁਸੀਂ ਕੁਟੀਆ 'ਚ ਕਿਵੇਂ ਆ ਗਏ? ਤੇ ਫਿਰ ਜੀ ਜਿਹੜਾ ਉਹ ਬੱਚਾ ਆ ਜੋ ਸੂਰਜ ਹੁੰਦਾ ਆ, ਉਹ ਉਸ ਬਜ਼ੁਰਗ ਬੀਬੀ ਨੂੰ ਦੱਸਦਾ ਵਾ ਕਿ ਏਦਾਂ ਏਦਾਂ ਕਰਕੇ ਮੇਰੇ ਕੋਲ ਰਾਜੇ ਦੀ ਇਹ ਚਿੱਠੀ ਆ, ਇਹ ਮੈਂ ਰਾਣੀ ਤੱਕ ਪਹੁੰਚਾਉਣੀ ਆ। ਸੋ ਮੈਂ ਜੀ ਘਰੋਂ ਸੁਬਾਹ ਦਾ ਚੱਲਿਆ ਵਾਂ ਕਿ ਮੈਂ ਰਸਤਾ ਭੁੱਲ ਗਿਆ ਰਾਜ ਮਹਿਲ ਦਾ, ਸੋ ਮੈਂ ਸੁਬਾਹ ਜਦੋਂ ਹੋਊਗੀ ਉਦੋਂ ਚਲੇ ਜਾਊਂਗਾ, ਕਿ ਮੈਂ ਹੁਣ ਰਾਤ ਹੋ ਗਈ ਆ, ਮੈਂ ਰਸਤਾ ਵੀ ਭਟਕ ਚੁੱਕਾ ਤੇ ਮੈਂ ਜੰਗਲ ਦੇ ਵਿੱਚ ਮੈਨੂੰ ਐ ਵਾ ਕਿ ਕੋਈ ਹਨਾ ਮੈਨੂੰ ਸ਼ੇਰ ਵਗੈਰਾ ਕੋਈ ਏਦਾਂ ਦਾ, ਮੈਂ ਕਿਸੇ ਦਾ ਸ਼ਿਕਾਰ ਹੀ ਨਾ ਬਣ ਜਾਵਾਂ। ਅੱਜ ਦੀ ਰਾਤ ਤੁਹਾਡੀ ਕੁਟੀਆ ਦੇ ਵਿੱਚ ਗੁਜ਼ਾਰ ਸਕਦਾ। ਤੇ ਪਰ ਉਹ ਜਿਹੜੀ ਬਜ਼ੁਰਗ ਬੀਬੀ ਹੁੰਦੀ ਆ ਉਹ ਕਹਿੰਦੀ ਕਿ ਇਹ ਡਾਕੂਆਂ ਦੀ ਕੁਟੀਆ ਵਾ, ਕਿ ਮੈਂ ਇੱਥੇ ਉਹਨਾਂ ਦਾ ਭੋਜਨ ਬਣਾਉਣੀ ਆ, ਕਿ ਤੇਰਾ ਇੱਥੇ ਰਹਿਣਾ ਸੇਫ ਨਹੀਂ ਹੈਗਾ, ਕਿ ਤੂੰ ਇੱਥੋਂ ਚਲਾ ਜਾ, ਤੇਰੇ ਲਈ ਕੋਈ ਮੁਸ਼ਕਿਲ ਹੋ ਜਾਵੇਗੀ। ਸੋ ਜੀ ਕੀ ਹੁੰਦਾ ਵਾ, ਤੇ ਸੂਰਜ ਉਹਦੇ ਮਿੰਨਤਾਂ ਤਰਲੇ ਕਰਦਾ ਆ ਜੀ ਕਿ ਤੁਸੀਂ ਮੈਨੂੰ ਕਿਰਪਾ ਕਰਕੇ ਅੱਜ ਦੀ ਰਾਤ ਇੱਥੇ ਰਹਿਣ ਦਿਓ, ਕਿ ਜੇ ਮੈਂ ਫਿਰ ਵੀ ਇੱਥੇ ਨਹੀਂ ਰਿਹਾ, ਮੈਂ ਕਿਸੇ ਨਾ ਕਿਸੇ ਕੋਈ ਜਾਨਵਰ ਦਾ ਸ਼ਿਕਾਰ ਨਾ ਬਣ ਜਾਵਾਂ ਹਨਾ। ਸੋ ਜੀ ਮਿੰਨਤਾਂ ਮੁੰਨਤਾਂ ਕਰਕੇ ਉਹ ਫਿਰ ਵੀ ਉਸ ਬਜ਼ੁਰਗ ਬੀਬੀ ਨੂੰ ਮਨਾ ਲੈਂਦਾ ਤੇ ਉਹ ਕਹਿੰਦਾ ਕਿ ਮੈਂ ਇੱਥੇ ਹੀ ਕੁਟੀਆ ਦੇ ਵਿੱਚ ਇੱਕ ਸਾਈਡ ਤੇ ਪੈ ਜਾਵਾਂਗਾ, ਮੈਂ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦਾ, ਬਹੁਤ ਥੱਕਿਆ ਵੀ ਹੋਇਆ ਜੀ, ਕਿ ਮੈਨੂੰ ਵਿਸ਼ਰਾਮ ਕਰਨ ਨੂੰ ਤੁਸੀਂ ਜਗ੍ਹਾ ਦੇ ਦਿਓ। ਸੋ ਜੀ ਚਲੋ ਕੀ ਹੁੰਦਾ, ਬਜ਼ੁਰਗ ਬੀਬੀ ਮੰਨ ਜਾਂਦੀ ਆ ਤੇ ਜਿਹੜਾ ਉਹ ਸੂਰਜ ਹੁੰਦਾ ਜੀ ਉਹ ਕੁਟੀਆ ਦੇ ਵਿੱਚ ਇੱਕ ਜਗ੍ਹਾ ਤੇ ਇੱਕ ਸਾਈਡ ਤੇ ਜਾ ਕੇ ਲੰਮਾ ਪੈ ਜਾਂਦਾ ਜੀ। ਬਜ਼ੁਰਗ ਬੀਬੀ ਜੀ ਉਹਨੂੰ ਭੋਜਨ ਵੀ ਕਰਵਾਉਂਦੀ ਆ। ਸੋ ਇਸ ਤੋਂ ਬਾਅਦ ਜੀ ਉਹ ਆਪਣਾ ਵਿਸ਼ਰਾਮ ਕਰਦਾ ਆ ਤੇ ਉਹ ਸੋ ਜਾਂਦਾ ਜੀ ਗਹਿਰੀ ਨੀਂਦ ਦੇ ਵਿੱਚ, ਕਿਉਂਕਿ ਉਹ ਸੁਬਾਹ ਦਾ ਚੱਲਿਆ ਹੁੰਦਾ, ਥੱਕਿਆ ਹੁੰਦਾ, ਉਹਨੂੰ ਨੀਂਦ ਆ ਜਾਂਦੀ ਆ। ਸੋ ਕੀ ਹੁੰਦਾ ਜੀ, ਥੋੜੇ ਟਾਈਮ ਬਾਅਦ ਜੋ ਡਾਕੂ ਹੁੰਦੇ ਨੇ ਉਹ ਉੱਥੇ ਆ ਜਾਂਦੇ ਨੇ ਤੇ ਜਦੋਂ ਉਹ ਆ ਕੇ ਵੇਖਦੇ ਨੇ ਤੇ ਉਹ ਬਜ਼ੁਰਗ ਬੀਬੀ ਨੂੰ ਪੁੱਛਦੇ ਆ ਕਿ ਇਹ ਲੜਕਾ ਕੌਣ ਆ? ਸੋ ਤੇ ਉਹ ਦੱਸਦੀ ਆ ਕਿ ਇਹ ਬਹੁਤ ਹੀ ਬੀਬਾ ਬੱਚਾ ਆ, ਬਹੁਤ ਹੀ ਭੋਲਾ ਜਿਹਾ ਵਾ ਤੇ ਇਹ ਜੀ ਰਾਜੇ ਦੀ ਕੋਈ ਚਿੱਠੀ ਲੈ ਕੇ ਉਸਦੇ ਮਹਿਲ ਜਾ ਰਿਹਾ ਵਾ ਉਸਦੀ ਰਾਣੀ ਨੂੰ ਦੇਣ ਲਈ, ਇਹ ਰਸਤਾ ਭਟਕ ਗਿਆ ਸੀਗਾ। ਸੋ ਇਸ ਕਰਕੇ ਇਹ ਰਾਤ ਨੂੰ ਹੁਣ ਕਹਿੰਦਾ ਮੈਂ ਕਿੱਥੇ ਜਾਊਂਗਾ, ਕਿ ਆ ਕਰਕੇ ਰੁਕ ਗਿਆ ਆਪਣੀ ਕੁਟੀਆ ਦੇ ਵਿੱਚ ਵਿਸ਼ਰਾਮ ਕਰਨ ਲਈ ਤੇ ਸਵੇਰ ਹੁੰਦੇ ਹੀ ਜੀ ਇੱਥੋਂ ਚਲੇ ਜਾਊਗਾ। ਪਰ ਜਿਹੜੇ ਡਾਕੂ ਹੁੰਦੇ ਆ, ਉਹ ਜੋ ਰਾਜੇ ਦੀਆਂ ਹਨਾ ਗਤੀਵਿਧੀਆਂ ਉਹਦੇ ਤੋਂ ਜਾਣੂ ਹੁੰਦੇ ਆ। ਸੋ ਉਹ ਕਹਿੰਦੇ ਹੁੰਦੇ ਆ ਕਿ ਇਹ ਕੋਈ ਰਾਜੇ ਦੀ ਚਾਲ ਤਾਂ ਨਹੀਂ ਹੈਗੀ। ਸੋ ਜੀ ਉਹ ਜਿਹੜੇ ਡਾਕੂ ਹੁੰਦੇ ਆ, ਉਹ ਕਹਿੰਦੇ ਆ ਕਿ ਇਸ ਦੀ ਤਲਾਸ਼ੀ ਲਈ ਜਾਵੇ ਕਿ ਕੋਈ ਰਾਜੇ ਨੇ ਸਾਡੇ ਲਈ ਜਾਲ ਤਾਂ ਨਹੀਂ ਬੁਣਿਆ। ਸੋ ਜੀ ਕੀ ਹੁੰਦਾ, ਜਿਹੜੇ ਉਹ ਡਾਕੂ ਹੁੰਦੇ ਆ, ਉਹ ਜਦੋਂ ਉਸ ਦੀ ਜੀ ਸੁੱਤੇ ਪਏ ਦੀ ਥੋੜੀ ਤਲਾਸ਼ੀ ਲੈਂਦੇ ਆ ਤੇ ਉਹ ਜਿਹੜੀ ਚਿੱਠੀ ਹੁੰਦੀ ਆ ਜੀ, ਉਹ ਉਹਨਾਂ ਦੇ ਹੱਥ ਆਉਂਦੀ ਆ ਤੇ ਉਹ ਦੇਖਦੇ ਆ ਕਿ ਚਿੱਠੀ 'ਚ ਲਿਖਿਆ ਕੀ ਆ ਇਹੋ ਜਿਹਾ। ਤੇ ਪਰ ਚਿੱਠੀ ਦੇ ਵਿੱਚ ਲਿਖਿਆ ਹੁੰਦਾ ਆ, ਜਦੋਂ ਚਿੱਠੀ ਖੋਲਦੇ ਉਹਦੇ ਵਿੱਚ ਲਿਖਿਆ ਹੁੰਦਾ ਵਾ ਕਿ ਆਪਣੀ ਰਾਣੀ ਨੂੰ ਉਸਨੇ ਕਿ ਇਹ ਜਿਹੜਾ ਲੜਕਾ ਆ, ਜਦੋਂ ਚਿੱਠੀ ਦੇਣ ਤੁਹਾਨੂੰ ਆਊਗਾ ਕਿ ਤੁਸੀਂ ਇਸ ਨੂੰ ਵਾਪਸ ਨਹੀਂ ਜਾਣ ਦੇਣਾ, ਸੈਨਿਕਾਂ ਨੂੰ ਕਹਿ ਕੇ ਤੁਸੀਂ ਇਸ ਨੂੰ ਮਰਵਾ ਕੇ ਕਿਤੇ ਦਫਨਾ ਦਿਓ ਕਿ ਮੇਰੇ ਘਰ ਆਉਣ ਤੋਂ ਪਹਿਲਾਂ ਪਹਿਲਾਂ ਇਹ ਕੰਮ ਹੋ ਜਾਣਾ ਚਾਹੀਦਾ, ਇਹ ਲੜਕਾ ਬਚਣਾ ਨਹੀਂ ਚਾਹੀਦਾ ਜੋ ਤੁਹਾਨੂੰ ਚਿੱਠੀ ਦੇਣ ਆਇਆ ਵਾ। ਜਦੋਂ ਉਹ ਸਾਰੇ ਚਿੱਠੀ ਪੜ੍ਹਦੇ ਆ, ਉਹ ਬਹੁਤ ਹੀ ਹੈਰਾਨ ਹੁੰਦੇ ਆ ਕਿ ਰਾਜਾ ਇਦਾਂ ਕਿਵੇਂ ਕਰ ਸਕਦਾ, ਇੱਕ ਮਾਸੂਮ ਦੀ ਜਾਨ ਕਿਵੇਂ ਲੈ ਸਕਦਾ। ਜਿਹੜੀ ਬਜ਼ੁਰਗ ਬੀਬੀ ਹੁੰਦੀ ਆ, ਉਹ ਵੀ ਬਹੁਤ ਜ਼ਿਆਦਾ ਯਾਨੀ ਪਰੇਸ਼ਾਨ ਹੁੰਦੀ ਆ, ਕਹਿੰਦੀ ਇੰਨਾ ਵਿਚਾਰਾ, ਇੰਨਾ ਆਗਿਆਕਾਰੀ ਬੱਚਾ, ਸਾਊ ਬੱਚਾ ਵਾ, ਕੋਈ ਇਦਾਂ ਕਿਵੇਂ ਕਰ ਸਕਦਾ ਹਨਾ, ਇਸ ਦੇ ਨਾਲ ਇੰਨਾ ਭੋਲਾ ਜਿਹਾ ਹੈਗਾ। ਸੋ ਜੀ ਉਹ ਫਿਰ ਬਜ਼ੁਰਗ ਬੀਬੀ ਕੀ ਕਰਦੀ ਆ, ਉਹ ਕਹਿੰਦੀ ਆ ਜੀ, ਉਹ ਜਿਹੜੇ ਉੱਥੇ ਦੇ ਡਾਕੂ ਹੁੰਦੇ ਆ ਉਹਨਾਂ ਨੂੰ ਕਹਿੰਦੀ ਕਿ ਤੁਸੀਂ ਮੇਰਾ ਇੱਕ ਕੰਮ ਕਰੋ ਕਿ ਤੁਸੀਂ ਨਾ ਇਹ ਚਿੱਠੀ ਨੂੰ ਬਦਲ ਦਿਓ। ਉਹ ਚਿੱਠੀ ਜੀ ਉੱਥੋਂ ਚੱਕ ਦਿੰਦੇ ਆ, ਨਵੀਂ ਚਿੱਠੀ ਲਿਖ ਕੇ ਉਹਦੀ ਜੇਬ ਦੇ ਵਿੱਚ ਪਾ ਦਿੰਦੇ ਆ ਤੇ ਚਿੱਠੀ ਦੇ ਵਿੱਚ ਕੀ ਲਿਖਿਆ ਹੁੰਦਾ ਤੁਹਾਨੂੰ ਅੱਗੇ ਜਾ ਕੇ ਪਤਾ ਲੱਗੂਗਾ। ਤੇ ਉਹ ਜੀ ਚਿੱਠੀ ਬਦਲ ਦਿੰਦੇ ਆ ਤੇ ਜਦੋਂ ਸੂਰਜ ਸਵੇਰ ਉੱਠਦਾ ਜੀ ਤੇ ਉੱਠ ਕੇ ਜੀ ਉਹ ਚਾਹ ਪਾਣੀ ਉਹਨੂੰ ਚਲੋ ਬਜ਼ੁਰਗ ਮਾਤਾ ਦਿੰਦੀ ਆ ਤੇ ਉਹ ਜੀ ਦੁਬਾਰਾ ਉੱਥੋਂ ਤੁਰ ਪੈਂਦਾ ਜੀ। ਤੇ ਜਦੋਂ ਜੀ ਉਹ ਪੁੱਛ ਗਿੱਛ ਕੇ ਰਾਜ ਮਹਿਲ ਪਹੁੰਚਦਾ ਵਾ ਤੇ ਜਦੋਂ ਜੀ ਉਹ ਰਾਜ ਮਹਿਲ ਪਹੁੰਚ ਜਾਂਦਾ ਆ ਤੇ ਉਹ ਜਾ ਕੇ ਰਾਣੀ ਨੂੰ ਮਿਲਦਾ ਆ ਤੇ ਰਾਣੀ ਨੂੰ ਦੱਸਦਾ ਕਿ ਤੁਹਾਡੇ ਘਰ ਵਾਲੇ ਨੇ ਮੈਨੂੰ ਇਹ ਚਿੱਠੀ ਦਿੱਤੀ ਆ, ਯਾਨੀ ਇਸ ਜੋ ਰਾਜ ਦਾ ਰਾਜਾ ਵਾ ਉਸਨੇ ਤੁਹਾਡੇ ਲਈ ਇਹ ਚਿੱਠੀ ਦਿੱਤੀ ਆ ਕਿ ਜਾ ਕੇ ਰਾਣੀ ਨੂੰ ਦੇ ਦਿੱਤੀ ਜਾਵੇ। ਰਾਜੇ ਨੇ ਬਹੁਤ ਇੱਕ ਜ਼ਰੂਰੀ ਸੂਚਨਾ ਤੁਹਾਡੇ ਲਈ ਭੇਜੀ ਆ ਤੇ ਇਸ ਕਰਕੇ ਤੁਸੀਂ ਇਹ ਚਿੱਠੀ ਨੂੰ ਪੜ੍ਹ ਲਓ ਜੀ। ਸੋ ਜੀ ਰਾਣੀ ਕੀ ਕਰਦੀ ਆ, ਜਦੋਂ ਚਿੱਠੀ ਨੂੰ ਪੜ੍ਹਦੀ ਆ, ਉਹਦੇ ਵਿੱਚ ਜੋ ਕਿ ਡਾਕੂਆਂ ਨੇ ਚਿੱਠੀ ਬਦਲਤੀ ਸੀ ਉਹਦੇ 'ਚ ਕੀ ਲਿਖਿਆ ਹੁੰਦਾ, ਉਹਦੇ 'ਚ ਇਹ ਲਿਖਿਆ ਹੁੰਦਾ ਕਿ ਇਹ ਜਿਹੜਾ ਲੜਕਾ ਮੈਂ ਚਿੱਠੀ ਦੇ ਕੇ ਤੁਹਾਡੇ ਕੋਲ ਭੇਜਿਆ, ਇਹ ਬਹੁਤ ਹੀ ਹੋਣਹਾਰ ਆ, ਬਹੁਤ ਹੀ ਜ਼ਿਆਦਾ ਆਗਿਆਕਾਰੀ ਆ, ਬਹੁਤ ਹੀ ਜ਼ਿਆਦਾ ਹੋਸ਼ਿਆਰ ਆ, ਬਹੁਤ ਹੀ ਵਧੀਆ ਸੁਭਾਅ ਵਾਲਾ ਬੱਚਾ ਜੀ, ਇਸ ਨੂੰ ਮੈਂ ਆਪਣੀ ਪੁੱਤਰੀ ਦੇ ਲਈ ਚੁਣਿਆ ਵਾ। ਸੋ ਇਸ ਕਰਕੇ ਜਦੋਂ ਤੁਹਾਨੂੰ ਇਹ ਚਿੱਠੀ ਮਿਲੂਗੀ, ਜਦੋਂ ਇਹ ਚਿੱਠੀ ਦੇਣ ਆਊਗਾ, ਤੁਸੀਂ ਆਪਣੀ ਜੋ ਪੁੱਤਰੀ ਦਾ ਵਿਆਹ ਵਾ ਉਹ ਇਸ ਬੱਚੇ ਦੇ ਨਾਲ ਕਰ ਦੇਣਾ, ਮੇਰੇ ਘਰ ਆਉਣ ਦੀ ਵੇਟ ਨਹੀਂ ਕਰਨੀ, ਕਿ ਤੁਸੀਂ ਇਹ ਇੰਤਜ਼ਾਰ ਨਾ ਕਰਿਓ ਕਿ ਮੈਂ ਕਦੋਂ ਆਉਂਗਾ, ਤੁਸੀਂ ਮੇਰੇ ਆਉਣ ਤੱਕ ਆਪਣੀ ਪੁੱਤਰੀ ਦਾ ਜੋ ਵਿਆਹ ਇਸ ਬੱਚੇ ਦੇ ਨਾਲ ਕਰਵਾ ਦੇਣਾ। ਸੋ ਜੀ ਫਿਰ ਰਾਣੀ ਵੀ ਇਦਾਂ ਹੀ ਕਰਦੀ ਆ ਜੀ, ਉਹ ਹੁਕਮ ਮੰਨਦੀ ਆ, ਆਪਣੇ ਰਾਜੇ ਦੀ ਭੇਜੀ ਹੋਈ ਜੋ ਚਿੱਠੀ ਹੁੰਦੀ ਆ ਉਸ ਦਾ ਹੁਕਮ ਮੰਨਦੀ ਆ ਤੇ ਆਪਣੀ ਪੁੱਤਰੀ ਦਾ ਵਿਆਹ ਜੀ ਉਸ ਬੱਚੇ ਦੇ ਨਾਲ ਜੋ 16 ਸਾਲ ਦਾ ਸੂਰਜ ਹੁੰਦਾ ਉਸ ਦੇ ਨਾਲ ਕਰ ਦਿੰਦੀ ਆ ਜੀ। ਸੋ ਜੀ ਕੀ ਹੁੰਦਾ ਆ ਤੇ ਜਦੋਂ ਵਿਆਹ ਹੋ ਜਾਂਦਾ ਆ, ਕੁਝ ਦਿਨਾਂ ਤੋਂ ਬਾਅਦ ਫਿਰ ਰਾਜਾ ਜਦੋਂ ਮਹਿਲ ਵਾਪਸ ਪਹੁੰਚਦਾ ਆ ਤੇ ਜਦੋਂ ਉਹਨੂੰ ਆ ਕੇ ਪਤਾ ਲੱਗਦਾ ਕਿ ਉਸ ਦੀ ਪੁੱਤਰੀ ਦਾ ਵਿਆਹ ਹੋ ਚੁੱਕਾ, ਬਹੁਤ ਹੀ ਹੈਰਾਨ ਹੁੰਦਾ। ਤੇ ਉਹ ਜਦੋਂ ਪੁੱਛਦਾ ਵਾ ਕਿ ਕਿਸ ਦੇ ਨਾਲ ਵਿਆਹ ਹੋਇਆ, ਤੇ ਉਸ ਦੀ ਜੋ ਰਾਣੀ ਉਸ ਦੀ ਘਰ ਵਾਲੀ ਹੁੰਦੀ ਆ ਤੇ ਉਹ ਉਹਨੂੰ ਦੱਸਦੀ ਆ ਕਿ ਉਸੇ ਲੜਕੇ ਨਾਲ ਵਿਆਹ ਕੀਤਾ ਕਿ ਜਿਹਨੂੰ ਤੁਸੀਂ ਚਿੱਠੀ ਦੇ ਕੇ ਭੇਜਿਆ ਸੀਗਾ, ਤੁਸੀਂ ਖੁਦ ਹੀ ਉਸ ਚਿੱਠੀ ਵਿੱਚ ਲਿਖਿਆ ਸੀ ਕਿ ਇਹ ਚਿੱਠੀ ਮਿਲਦੇ ਹੀ ਕਿ ਆਪਣੀ ਜੋ ਪੁੱਤਰੀ ਆ ਉਸ ਦਾ ਵਿਆਹ ਇਸ ਲੜਕੇ ਨਾਲ ਕਰ ਦਿੱਤਾ ਜਾਵੇ, ਸੋ ਮੈਂ ਤਾਂ ਤੁਹਾਡੀ ਆਗਿਆ ਦਾ ਪਾਲਣ ਕੀਤਾ ਆ। ਸੋ ਰਾਜਾ ਇੰਨਾ ਅੱਗ ਬਬੂਲਾ ਹੋ ਜਾਂਦਾ ਸੁਣ ਕੇ, ਉਹ ਕਹਿੰਦਾ ਕਿ ਮੈਂ ਇਹ ਕੁਝ ਚਿੱਠੀ ਵਿੱਚ ਨਹੀਂ ਲਿਖਿਆ ਸੀ। ਸੋ ਜੀ ਉਹ ਕੀ ਹੁੰਦਾ, ਰਾਜਾ ਕਹਿੰਦਾ ਉਸ ਮੁੰਡੇ ਨੂੰ ਬੁਲਾਓ। ਸੋ ਜੀ ਕੀ ਹੁੰਦਾ, ਚਲੋ ਉਹ ਸੂਰਜ ਜੀ ਬੁਲਾਇਆ ਜਾਂਦਾ ਰਾਜੇ ਦੇ ਕੋਲ। ਸੋ ਰਾਜਾ ਕਹਿੰਦਾ ਮੈਂ ਤੈਨੂੰ ਆਪਣਾ ਜਵਾਈ ਨਹੀਂ ਮੰਨਦਾ, ਤੂੰ ਮੇਰੇ ਨਾਲ ਵਿਸ਼ਵਾਸਘਾਤ ਕੀਤਾ ਆ। ਪਰ ਸੂਰਜ ਕਹਿੰਦਾ ਮੈਂ ਤੁਹਾਡੇ ਨਾਲ ਕੋਈ ਵਿਸ਼ਵਾਸਘਾਤ ਨਹੀਂ ਕੀਤਾ, ਕਿ ਮੈਂ ਤਾਂ ਤੁਹਾਡੀ ਜੋ ਲਿਖੀ ਹੋਈ ਚਿੱਠੀ ਆ ਉਹ ਆ ਕੇ ਰਾਣੀ ਨੂੰ ਦਿੱਤੀ ਆ। ਉਹ ਕਹਿੰਦਾ ਤੂੰ ਚਿੱਠੀ ਬਦਲੀ ਆ। ਉਹ ਕਹਿੰਦਾ ਕਿ ਨਹੀਂ, ਮੈਂ ਨਹੀਂ ਬਦਲੀ। ਅਸਲ 'ਚ ਸੂਰਜ ਨੂੰ ਵੀ ਨਹੀਂ ਪਤਾ ਸੀਗਾ ਕਿ ਜਿਹੜੀ ਉਹ ਚਿੱਠੀ ਆ ਉਹ ਜਿਹੜੇ ਡਾਕੂ ਆ ਉਹਨਾਂ ਦੁਆਰਾ ਬਦਲ ਦਿੱਤੀ ਗਈ ਆ। ਜੀ ਕੀ ਹੁੰਦਾ ਫਿਰ, ਜਿਹੜਾ ਉਹ ਰਾਜਾ ਹੁੰਦਾ ਬਹੁਤ ਹੀ ਜ਼ਿਆਦਾ ਨਿਰਾਸ਼ ਹੋ ਜਾਂਦਾ, ਬਹੁਤ ਹੀ ਜ਼ਿਆਦਾ ਗੁੱਸੇ ਦੇ ਵਿੱਚ ਭਰਿਆ ਹੁੰਦਾ। ਸੋ ਫਿਰ ਕੀ ਹੁੰਦਾ ਜੀ, ਬਾਹਰ ਇੱਕ ਮਹਾਤਮਾ ਆਉਂਦੇ ਨੇ ਤੇ ਇੱਕ ਸੈਨਿਕ ਆ ਕੇ ਉਹਨਾਂ ਨੂੰ ਦੱਸਦਾ ਕਿ ਬਾਹਰ ਇੱਕ ਮਹਾਤਮਾ ਆਏ ਨੇ ਜੋ ਹੁਣੀ ਤੁਹਾਨੂੰ ਮਿਲਣਾ ਚਾਹੁੰਦੇ ਨੇ। ਸੋ ਜੀ ਰਾਜਾ ਕੀ ਕਰਦਾ, ਉਸ ਮਹਾਤਮਾ ਕੋਲ ਜਾਂਦਾ ਤੇ ਇਹ ਉਹੀ ਮਹਾਤਮਾ ਹੁੰਦੇ ਆ ਜਿਨ੍ਹਾਂ ਦੀ ਕੁਟੀਆ ਦੇ ਵਿੱਚ ਰਾਜਾ ਰੁਕਦਾ ਵਾ ਤੇ ਜਿੱਥੇ ਪਾਣੀ ਪੀਣ ਦੇ ਲਈ ਉਹ ਰੁਕਿਆ ਹੁੰਦਾ ਵਾ। ਤੇ ਫਿਰ ਜੀ ਉਹ ਮਹਾਤਮਾ ਜੀ ਜੋ ਹੁੰਦੇ ਨੇ ਉਹ ਜਦੋਂ ਰਾਜੇ ਨੂੰ ਮਿਲਦੇ ਨੇ ਤੇ ਰਾਜੇ ਨੂੰ ਫਿਰ ਪੁੱਛਦੇ ਨੇ, ਹਾਂ ਵੀ ਕਿਉਂ ਕਿ ਤੂੰ ਭਾਗਾਂ ਦਾ ਲਿਖਿਆ ਮਿਟਾ ਤਾ, ਕਿ ਤੂੰ ਕਰਮਾਂ ਦਾ ਲਿਖਿਆ ਜੋ ਹੈਗਾ ਉਹ ਮਿਟਾ ਤਾ? ਜਿਹੜਾ ਰਾਜਾ ਹੁੰਦਾ ਉਹ ਕਹਿੰਦਾ ਕਿ ਨਹੀਂ, ਮੈਂ ਕਰਮਾਂ ਦਾ ਲਿਖਿਆ ਨਹੀਂ ਮਿਟਾ ਸਕਿਆ, ਕਿ ਮੈਂ ਉਹਦੇ ਭਾਗਾਂ ਦਾ ਲਿਖਿਆ ਨਹੀਂ ਮਿਟਾ ਸਕਿਆ। ਸੋ ਜੀ ਜਿਹੜੇ ਫਿਰ ਮਹਾਤਮਾ ਹੁੰਦੇ ਨੇ ਉਹ ਕਹਿੰਦੇ ਨੇ ਰਾਜੇ ਨੂੰ ਕਿ ਭਾਗਾਂ ਦਾ ਲਿਖਿਆ, ਕਰਮਾਂ ਦਾ ਲਿਖਿਆ ਕੋਈ ਵੀ ਕਿਸੇ ਦਾ ਨਹੀਂ ਮਿਟਾ ਸਕਦਾ। ਜੋ ਕਰਮਾਂ 'ਚ ਹੁੰਦਾ, ਜੋ ਭਾਗਾਂ 'ਚ ਹੁੰਦਾ, ਉਹ ਦੇਰ ਸਵੇਰ ਮਿਲ ਕੇ ਹੀ ਰਹਿੰਦਾ ਆ। ਕਿ ਹੁਣ ਤੁਸੀਂ ਕੁਛ ਇਦਾਂ ਦਾ ਨਾ ਕਰਿਓ, ਜਿਹੜਾ ਉਹ ਬੱਚਾ ਵਾ ਸੂਰਜ, ਉਹ ਬਹੁਤ ਹੀ ਹੋਣਹਾਰ ਬੱਚਾ ਵਾ, ਤੁਸੀਂ ਉਹਨੂੰ ਆਪਣੇ ਜਵਾਈ ਦੇ ਰੂਪ ਦੇ ਵਿੱਚ ਸਵੀਕਾਰ ਕਰੋ ਤੇ ਆਪਣਾ ਜੋ ਰਾਜ ਭਾਗ ਆ ਉਹਨੂੰ ਹੁਣ ਸੌਂਪ ਦਿਓ। ਸੋ ਜੀ ਰਾਜਾ ਫਿਰ ਇਦਾਂ ਹੀ ਕਰਦਾ ਵਾ, ਕਿਉਂਕਿ ਰਾਜੇ ਦੇ ਕੋਲ ਹੁਣ ਕੋਈ ਚਾਰਾ ਨਹੀਂ ਹੁੰਦਾ ਕਿ ਉਸਦੇ ਪੁੱਤਰੀ ਦਾ ਵਿਆਹ ਜੀ ਉਸ ਸੂਰਜ ਦੇ ਨਾਲ ਹੋ ਚੁੱਕਾ ਹੁੰਦਾ ਵਾ, ਜੋ ਕਿ ਜੀ ਉਹ ਕਿਸਾਨ ਦਾ ਹੀ ਬੱਚਾ ਹੁੰਦਾ ਵਾ ਤੇ ਇੱਕ ਮਹਾਤਮਾ ਨੇ ਹੀ ਉਸ ਨੂੰ ਦੇਖ ਕੇ ਇਹ ਵਚਨ ਕੀਤੇ ਸੀਗੇ ਕਿ ਇਸ ਦੇ ਕਰਮਾਂ 'ਚ ਲਿਖਿਆ ਹੋਇਆ ਵਾ ਕਿ 16 ਸਾਲ ਦੀ ਉਮਰ ਤੋਂ ਬਾਅਦ ਇਸ ਦਾ ਵਿਆਹ ਇਸ ਰਾਜ ਦੇ ਰਾਜੇ ਦੀ ਪੁੱਤਰੀ ਨਾਲ ਹੋਊਗਾ, ਸੋ ਇਹ ਰਾਜ ਭਾਗ ਸਾਂਭੂਗਾ, ਇੱਥੇ ਦਾ ਰਾਜਾ ਬਣੂਗਾ। ਸੋ ਇਹਦੇ ਕਰਮਾਂ 'ਚ ਉਹ ਰਾਜਯੋਗ ਸੀਗਾ। ਸੋ ਦੇਖੋ ਜੀ, ਰਾਜੇ ਨੇ ਕਿੰਨੀਆਂ ਹਨਾ ਜੁਗਤਾਂ ਲੜਾਈਆਂ ਕਿ ਮੈਂ ਇਸ ਬੱਚੇ ਨੂੰ ਮਾਰ ਦਵਾਂ, ਪਰ ਦੇਖੋ ਜੀ, ਜੋ ਕਰਮਾਂ 'ਚ ਲਿਖਿਆ ਵਾ ਉਹ ਤਾਂ ਮਿਲ ਕੇ ਹੀ ਰਹਿੰਦਾ ਵਾ, ਜੋ ਭਾਗਾਂ 'ਚ ਲਿਖਿਆ ਵਾ ਉਹ ਮਿਲ ਕੇ ਹੀ ਰਹਿੰਦਾ ਵਾ। ਆਪਾਂ ਲੱਖ ਕਿਸੇ ਲਈ ਚਤੁਰਾਈਆਂ ਕਰ ਲਈਏ, ਆਪਾਂ ਲੱਖ ਕਿਸੇ ਲਈ ਖੱਡੇ ਖੋਦ ਲਈਏ ਹਨਾ, ਆਪਾਂ ਲੱਖ ਕਿਸੇ ਦਾ ਬੁਰਾ ਕਰਨ ਦੀ ਕੋਸ਼ਿਸ਼ ਕਰ ਲਈਏ, ਪਰ ਜੋ ਤੁਹਾਡੇ ਕਰਮਾਂ ਦੇ ਵਿੱਚ ਆ ਉਹ ਤੁਹਾਨੂੰ, ਜੋ ਤੁਹਾਡੇ ਭਾਗਾਂ ਦੇ ਵਿੱਚ ਆ ਉਹ ਮਿਲ ਕੇ ਹੀ ਰਹਿਣਾ। ਸੋ ਰਾਜੇ ਨੇ ਵੀ ਏਦਾਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਭਾਗਾਂ ਦਾ ਲਿਖਿਆ ਨਹੀਂ ਮਿਟਾ ਸਕਦਾ, ਕਿਉਂਕਿ ਜੋ ਜਨਮ ਤੋਂ ਪਹਿਲਾਂ ਪਰਮਾਤਮਾ ਨੇ ਤੁਹਾਡੇ ਭਾਗਾਂ ਦੇ ਵਿੱਚ ਜੋ ਲਿਖਤਾ ਉਹ ਤੁਹਾਨੂੰ ਮਿਲ ਕੇ ਹੀ ਰਹਿਣਾ ਜੀ। ਸੋ ਇਹ ਨਾ ਸੋਚਿਆ ਕਰੋ, ਤੁਹਾਡੇ ਚਾਹੇ ਲੱਖ ਦੁਸ਼ਮਣ ਹੋਣ, ਚਾਹੇ ਲੱਖ ਤੁਹਾਡੇ ਰਸਤਿਆਂ ਦੇ ਵਿੱਚ ਅੜਿੱਕੇ ਪਾਉਣ ਵਾਲੇ ਲੋਕ ਹੋਣ, ਪਰ ਉਹ ਕੁਝ ਟਾਈਮ ਲਈ ਆਪਣੀਆਂ ਬੁਰੀਆਂ ਹਰਕਤਾਂ ਕਰਕੇ ਤੁਹਾਡੇ ਕੰਡੇ ਵਿਛਾ ਸਕਦੇ ਆ, ਪਰ ਲਾਈਫ ਟਾਈਮ ਲਈ ਉਹ ਤੁਹਾਡਾ ਕੁਝ ਵਿਗਾੜ ਨਹੀਂ ਸਕਦੇ, ਕਿਉਂਕਿ ਜੋ ਪਰਮਾਤਮਾ ਨੇ ਲਿਖਿਆ ਵਾ ਉਹ ਅੜਿੱਕੇ ਪੈਦਾ ਕਰ ਸਕਦੇ ਨੇ, ਪਰ ਤੁਹਾਡੇ ਤੋਂ ਚੀਜ਼ ਖੋਹ ਨਹੀਂ ਸਕਦੇ। ਜੋ ਤੁਹਾਡੇ ਕਰਮਾਂ 'ਚ ਲਿਖੀ ਹੋਈ ਆ ਪਰਮਾਤਮਾ ਨੇ, ਉਹ ਤੁਹਾਨੂੰ ਮਿਲ ਕੇ ਹੀ ਰਹੂਗੀ। ਸੋ ਇਹ ਸੀਗੀ ਜੀ ਅੱਜ ਦੀ story. ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਜਿਹੜੇ ਸਾਡੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਸੋ ਮਿਲਦੇ ਹਾਂ ਜੀ ਇੱਕ ਨਵੇਂ ਇੰਟਰਸਟਿੰਗ ਦੀ story ਲੈ ਕੇ, ਇੱਕ ਨਵੀਂ ਸੱਚੀ ਹੱਡਬੀਤੀ ਲੈ ਕੇ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।